ਮੈਂ ਤੁਹਾਡਾ ਵੀਰ ਵਿਸ਼ਾਲ ਦੁਧਰਾਏ ਤੇ ਤੁਸੀਂ ਜੁੜੇ ਹੋ kabaddi.tv ਦੇ ਵਿੱਚ। ਆਪਾਂ ਬਹਿਰੀਨ ਆਏ ਹਾਂ, ਜਿੱਥੇ ਇੰਟਰਨੈਸ਼ਨਲ kabaddi ਕੱਪ ਹੋਣ ਜਾ ਰਿਹਾ। ਬਹੁਤ ਵੱਡੇ ਲੈਵਲ ਤੇ ਪ੍ਰਬੰਧ ਵੇਖਣ ਨੂੰ ਮਿਲ ਰਿਹਾ ਫਿਲਹਾਲ, ਪਰ ਆਪਾਂ ਪ੍ਰਬੰਧਕਾਂ ਦੇ ਨਾਲ, ਸਪਾਂਸਰਡ ਵੀਰਾਂ ਦੇ ਨਾਲ ਗੱਲ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਇਸ ਕੱਪ ਦੇ ਵਿੱਚ ਕਿਹੜੀਆਂ-ਕਿਹੜੀਆਂ ਟੀਮਾਂ ਆ ਰਹੀਆਂ ਨੇ ਤੇ ਇਹਨਾਂ ਦੇ ਵੱਲੋਂ ਕਿਹੜੇ-ਕਿਹੜੇ ਪ੍ਰਬੰਧ ਕੀਤੇ ਗਏ ਜਿਹੜੇ ਦਰਸ਼ਕਾਂ ਵਾਸਤੇ ਵੀ ਦਿਲ ਖਿੱਚਵੇਂ ਹੋਣਗੇ ਤੇ ਬਾਕੀ ਜਿਹੜੇ ਆਉਣਗੇ ਉਹਨਾਂ ਦਾ ਆਇਆਂ ਦਾ ਮੁੱਲ ਮੁੜੂਗਾ ਕਿ ਨਹੀਂ। ਇਹ ਆਪਾਂ ਪ੍ਰਬੰਧਕ ਵੀਰਾਂ ਦੇ ਨਾਲ ਗੱਲ ਕਰਾਂਗੇ, ਸਪਾਂਸਰਡ ਵੀਰਾਂ ਨਾਲ ਗੱਲ ਕਰਾਂਗੇ। ਕੈਮਰਾਮੈਨ ਵੀਰ ਨੂੰ ਮੈਂ ਕਹਿੰਦਾ ਕਿ ਮੇਰੇ ਕੋਲ ਆ ਜਾਵੇ। ਸਭ ਤੋਂ ਪਹਿਲਾਂ ਆਪਾਂ ਆਪਣੇ ਵੱਡੇ ਭਰਾ ਜੀ ਨੇ ਜਸਵੀਰ ਸਿੰਘ ਜੀ, ਉਹਨਾਂ ਦੇ ਨਾਲ ਗੱਲ ਕਰਾਂਗੇ, ਜਿਹੜੇ ਵੱਡੀ ਦੇਖ ਰੇਖ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ, ਸਾਰੇ ਭਰਾਵਾਂ ਦੀ ਦੇਖ ਰੇਖ ਦੇ ਵਿੱਚ ਇਹ ਵੱਡਾ kabaddi ਕੱਪ ਜਿਹੜਾ ਇੰਟਰਨੈਸ਼ਨਲ kabaddi ਕੱਪ ਆ। ਸਭ ਤੋਂ ਪਹਿਲਾਂ ਆਪਾਂ ਜਸਵੀਰ ਸਿੰਘ ਵੀਰ ਜੀ ਉਹਨਾਂ ਦੇ ਨਾਲ ਗੱਲ ਕਰਾਂਗੇ। ਆ ਜਾਓ ਮੇਰੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵੱਡੀਆਂ ਮੁਬਾਰਕਾਂ ਨੇ ਜੀ, ਜਿਹੜਾ ਇਹ ਬਹਿਰੀਨ ਦੀ ਧਰਤੀ ਤੇ, ਕਿਉਂਕਿ ਇਹ ਜਿਹੜੀ ਮਾਂ ਖੇਡ ਪੰਜਾਬ ਦੀ ਪਹਿਲਾਂ ਗਿਣੀ ਜਾਂਦੀ ਸੀ, ਪਰ ਪੰਜਾਬੀ ਜਿੱਥੇ ਜਿੱਥੇ ਵੀ ਗਏ ਆ, ਵੇਖਣ ਨੂੰ ਮਿਲਿਆ ਵੀ kabaddi ਪ੍ਰਫੁੱਲਤ ਕਰਨ ਵਿੱਚ ਪੰਜਾਬੀਆਂ ਦਾ ਵੱਡਾ ਯੋਗਦਾਨ ਰਿਹਾ।
ਹਾਂਜੀ,
ਤੁਹਾਡਾ ਵੱਡਾ ਧੰਨਵਾਦ ਹੈ ਕਿ ਤੁਸੀਂ ਬਹਿਰੀਨ ਦੇ ਵਿੱਚ ਵੀ ਇਹ ਬੂਟੇ ਲਾਏ ਆ ਜਿਹੜੇ ਮਾਂ ਖੇਡ kabaddi ਦੇ ਵਾਕਈ ਦੂਰ ਦੂਰ ਤੱਕ ਛਾਵਾਂ ਦੇ ਰਹੇ। ਤੇ ਸ਼ੁਰੂਆਤ ਵਿੱਚ ਮੈਂ ਪੁੱਛਾਂਗਾ ਕਿ ਇਹ ਜਿਹੜਾ ਇੰਟਰਨੈਸ਼ਨਲ kabaddi ਕੱਪ ਹੋਣ ਜਾ ਰਿਹਾ, ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਜਾਣਕਾਰੀ ਦਿਓ ਵੀ ਇੰਟਰਨੈਸ਼ਨਲ ਕੱਪ ਆ, ਟੀਮਾਂ ਕਿਹੜੀਆਂ ਕਿਹੜੀਆਂ ਆ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਵੀਰਾਂ ਦਾ ਧੰਨਵਾਦ ਕਰਦਾ ਜਿਹੜਾ ਇੰਡੀਆ ਤੋਂ ਸਾਡੇ ਕੋਲ ਪਹੁੰਚੇ ਆ। Kabaddi.tv ਦਾ ਮੈਂ ਧੰਨਵਾਦ ਕਰਦਾ ਵਾਂ ਜਿਹੜੇ ਵੀਰ ਸਾਡੇ ਕੋਲ ਪਹੁੰਚੇ ਆ। ਜਿਹੜਾ ਤੁਸੀਂ ਕੁਐਸਚਨ ਕੀਤਾ ਕਿ ਇੰਟਰਨੈਸ਼ਨਲ ਟੀਮਾਂ ਕਿਹੜੀਆਂ ਕਿਹੜੀਆਂ ਪਹੁੰਚ ਰਹੀਆਂ, ਸਾਡੇ ਕੋਲੋਂ ਇਸ ਵੇਲੇ ਇੰਡੀਆ ਤੋਂ ਬਹੁਤ ਤਗੜੀ ਇੰਟਰਨੈਸ਼ਨਲ ਟੀਮ ਪਹੁੰਚ ਰਹੀ ਆ, ਪਾਕਿਸਤਾਨ ਤੋਂ ਇੱਕ ਬਹੁਤ ਤਗੜੀ ਇੰਟਰਨੈਸ਼ਨਲ ਟੀਮ ਪਹੁੰਚ ਰਹੀ ਆ। ਇਹਦੇ ਨਾਲ ਨਾਲ ਇੰਡੀਆ ਤੋਂ ਦੋ ਹੋਰ ਟੀਮਾਂ ਪਹੁੰਚ ਰਹੀਆਂ, ਹਰਿਆਣਾ ਅਤੇ ਪੰਜਾਬ ਦੀਆਂ। ਇਹ ਦੋਨਾਂ ਟੀਮਾਂ ਦਾ ਸ਼ੋਅ ਮੈਚ ਹੋਊਗਾ, ਇੰਟਰਨੈਸ਼ਨਲ ਟੀਮਾਂ ਦਾ ਵੀ ਸ਼ੋਅ ਮੈਚ ਹੋਊਗਾ ਵੀਰ ਜੀ।
ਜੀ, ਮਤਲਬ ਲੋਕਲ ਬਹਿਰੀਨ ਦੀਆਂ ਟੀਮਾਂ ਹੋਣਗੀਆਂ, ਭਾਰਤ ਦੀ ਟੀਮ, ਪਾਕਿਸਤਾਨ ਦੀ ਟੀਮ, ਮਤਲਬ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਭਿੜਨਗੇ ਆਪਸ ਦੇ ਵਿੱਚ।
ਹਾਂਜੀ ਹਾਂਜੀ, ਜ਼ਰੂਰ।
ਵੇਖਣ ਵਾਲਾ ਮੁਕਾਬਲਾ ਹੋਵੇਗਾ।
ਲੋਕਲ ਟੀਮਾਂ ਵੀ ਸਾਡੇ ਕੋਲ ਚਾਰ ਹੈਗੀਆਂ, ਜਿਨ੍ਹਾਂ 'ਚ ਇੰਡੀਆ ਤੇ ਪਾਕਿਸਤਾਨ ਆ, ਉਹ ਲੋਕਲ ਚਾਰ, ਉਹ ਵੀ ਚਾਰ ਟੀਮਾਂ ਸਾਡੇ ਕੋਲ ਪਹੁੰਚੀਆਂ ਹੋਈਆਂ, ਉਹਨਾਂ ਦੇ ਵੀ ਮੈਚ ਹੋਣਗੇ।
ਜੀ। ਇੱਕ ਕੁਵੈਤ ਦੀ ਟੀਮ ਹੀ ਆਈ ਹੈ।
ਤੇ ਉਹਦੇ ਨਾਲ ਨਾਲ ਜੇ GCC ਦੀ ਗੱਲ ਕਰੀਏ ਤੇ ਸਾਡੇ ਕੋਲੋਂ ਸਾਡਾ ਪੈਨੀ ਭਰਾ ਪਹੁੰਚਿਆ ਹੋਇਆ ਆਲਰੇਡੀ, ਕੁਵੈਤ ਦੀ ਟੀਮ ਲੈ ਕੇ ਪਹੁੰਚ ਚੁੱਕੇ ਆ।
ਜੀ। ਜੀ।
ਤੇ ਦੂਜੀ ਕਤਰ ਦੀ ਟੀਮ, ਸਾਡਾ ਅੰਗਰੇਜ਼ ਭਰਾ ਆਲਰੇਡੀ ਆਉਂਦਾ ਵੇ ਆ, ਉਹ ਵੀ ਅੱਜ ਟੀਮ ਸਾਡੇ ਕੋਲ ਪਹੁੰਚ ਜਾਣੀ ਆ।
ਪਹੁੰਚ ਜਾਣੀ ਹੈ।
ਹਾਂਜੀ।
ਮਤਲਬ ਵੀ ਦਰਸ਼ਕਾਂ ਦਾ ਆਇਆਂ ਦਾ ਮੁੱਲ ਮੋੜੋਗੇ?
ਕੋਸ਼ਿਸ਼ ਪੂਰੀ ਆ, ਉਮੀਦ ਪੂਰੀ ਆ ਤੇ ਉਮੀਦ ਕਰਦੇ ਆ ਕਿ ਦਰਸ਼ਕ ਵੱਧ ਤੋਂ ਵੱਧ ਪਹੁੰਚਣਗੇ ਤੇ ਇਹ ਤੋਂ ਵੀ ਤਗੜਾ ਅਗਲੀ ਵਾਰੀ ਪ੍ਰੋਗਰਾਮ ਹੋਊਗਾ।
ਹਾਂ, ਇਹ ਸ਼ੁਰੂਆਤ ਹੀ ਵਧੀਆ ਕਰ ਦਿੱਤੀ ਆ। ਇਹ GCC ਜਿਹੜਾ ਪਹਿਲਾ kabaddi ਕੱਪ ਹੈ, ਕਿਉਂਕਿ ਜਿੰਨਾ ਕੁ ਪ੍ਰਬੰਧ ਇੱਥੇ ਆ ਕੇ ਵੇਖਿਆ ਤੇ ਵੇਖਣ ਨੂੰ ਵਾਕਈ ਇਹ ਦਿਲ ਨੂੰ ਖੁਦ ਨੂੰ ਜਿੱਦਾਂ ਇੱਕ ਬੰਦੇ ਨੂੰ ਇੱਕ ਵਾਈਬਸ ਆ ਜਾਂਦੀਆਂ ਨਾ, ਉਹ ਤੋਂ ਪਤਾ ਲੱਗਦਾ ਵੀ ਹੋਣਾ ਸਿਰਾ ਹੀ ਆ। ਤੇ ਪ੍ਰਬੰਧਾਂ ਬਾਰੇ ਥੋੜ੍ਹਾ ਦੱਸਿਓ ਵੀ ਜਿੱਦਾਂ ਪਲੇਅਰ ਵਧੀਆ ਤੁਸੀਂ ਦੱਸਤੇ ਆਉਣੇ ਆ, ਬੁਲਾਰੇ ਵੀ ਮੈਂ ਵੇਖਿਆ ਸੁਖਰਾਜ ਵੀਰ ਆਇਆ, ਪ੍ਰਾਚਾ ਸਾਹਿਬ ਆਏ ਨੇ, ਸਾਡਾ ਬਹੁਤ ਹੋਣਹਾਰ ਇੱਕ ਗੀਤਕਾਰ ਵੱਡਾ ਸਿੰਗਰ ਸਾਹਿਬ ਪਨਗੋਟਾ ਵੀ ਆਇਆ। ਪ੍ਰਬੰਧਕਾਂ ਇਹ ਦੱਸੋ ਵੀ ਦਰਸ਼ਕਾਂ ਵਾਸਤੇ ਕੋਈ ਵੱਖਰਾ ਪ੍ਰਬੰਧ ਆਪਾਂ ਕੀਤਾ, ਜਿਹੜਾ ਜਿੱਦਾਂ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਚਲੋ ਆਪਾਂ ਕਰਨਾ, ਹੋਰ ਕੋਈ ਉਹਨਾਂ ਵਾਸਤੇ ਕੋਈ ਪ੍ਰਾਈਜ਼ ਹੋਵੇ?
ਹਾਂਜੀ, ਇਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਜ਼ਰੂਰੀ ਸਮਝੂੰਗਾ ਵੀ ਜਿਹੜਾ ਇਹ GCC first cup ਹੋਣ ਜਾ ਰਿਹਾ, ਇਹਦੇ ਆਪਾਂ ਤਿੰਨ ਸਪਾਂਸਰ ਆ, ਜਿਹੜੇ ਮੇਨ ਸਪਾਂਸਰ ਆ, ਜਿਨ੍ਹਾਂ 'ਚ ਡਾਜਸ ਲਾਈਨ kabaddi ਪ੍ਰਮੋਟਰ ਆ, 77 kabaddi ਕਲੱਬ ਵਾਲੇ ਆ ਤੇ ਸਾਡਾ ਵੀਰ ਕਸ਼ਮੀਰੀ ਬਾਈ ਤੇ ਸਚਨ ਪੰਡਤ ਸਾਹਿਬ ਤੇ ਕਸ਼ਮੀਰੀ ਬਾਈ, ਅਸੀਂ ਤਿੰਨ ਜਾਣੇ ਰਲ ਕੇ ਇਹ ਜਿਹੜਾ GCC first cup ਕਰਵਾਇਆ, ਇਹ ਤਿੰਨਾਂ ਨੇ ਸਪਾਂਸਰ ਕੀਤੀ ਆ। ਪਰ ਸਾਡੇ ਨਾਲ ਸਾਡੇ ਸਪੋਰਟਰ ਬਹੁਤ ਬਹੁਤ ਜਣਾ ਜੁੜੇ ਹੋਏ ਆ, ਜਿਹੜੀਆਂ ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਵਾ, ਜੇ ਉਹਨਾਂ ਦਾ ਨਾਂ ਲੈਣ ਲੱਗੀਏ ਤਾਂ ਬਹੁਤ ਲੰਮੀ ਵੀਡੀਓ ਹੋ ਜਾਣੀ ਆ। ਅਸੀਂ ਉਹ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀ ਤੁਸੀਂ ਗੱਲ ਕੀਤੀ ਲੰਗਰ ਦੀ, ਹਾਂਜੀ, ਸਾਡਾ ਹਰਪਾਲ ਵੀਰ, ਮਨਵੀਰ ਵੀਰ, ਹੋਰ ਉਹਦੇ ਨਾਲ ਬਹੁਤ ਜਾਣੇ ਜੁੜੇ ਹੋਏ ਆ, ਜਿਹੜੇ ਗੁਰੂ ਕਾ ਟੁੱਤ ਲੰਗਰ ਸਾਰਾ ਦਿਨ ਵਰਤੂਗਾ, ਨਾਲ ਨਾਲ ਜਲੇਬੀਆਂ ਦਾ ਲੰਗਰ ਵੀ ਆ ਤੇ ਪਾਣੀ ਦਾ ਫੁੱਲ ਇੰਤਜ਼ਾਮ ਆ ਸਾਰੀ ਸੰਗਤ ਵਾਸਤੇ।
ਫੁੱਲ ਇੰਤਜ਼ਾਮ।
ਹਾਂਜੀ।
ਅੱਛਾ, ਇੱਕ ਗੱਲ ਦੱਸਿਓ ਵੀ ਦਰਸ਼ਕਾਂ ਵਾਸਤੇ ਕੋਈ ਐਂਟਰੀ ਫੀਸ ਤਾਂ ਨਹੀਂ ਆ ਵੀ ਉਹ ਆਉਣਗੇ ਤੇ ਉਹਨਾਂ ਨੂੰ ਕੋਈ ਐਂਟਰੀ ਲਈ ਜਾਊਗੀ?
ਨਹੀਂ ਨਹੀਂ ਵੀਰ ਜੀ, ਕੋਈ ਐਂਟਰੀ ਫੀਸ ਨਹੀਂ ਆ। ਬਸ ਇਹੀ ਆ ਇੱਕ ਦਰਖਾਸਤ ਦਰਸ਼ਕਾਂ ਨੂੰ ਵੀ ਜਿਨ੍ਹਾਂ ਨੇ ਗਰਾਊਂਡ 'ਚ ਕੁਰਸੀਆਂ 'ਤੇ ਬਹਿਣਾ ਵਾ, ਉਹ ਜਲਦੀ ਤੋਂ ਜਲਦੀ ਪਹੁੰਚ ਕੇ ਸਵੇਰੇ ਕੁਰਸੀਆਂ ਮੱਲ ਲੈਣ, ਕਿਉਂਕਿ ਅਸੀਂ ਬਾਅਦ 'ਚ ਫੈਂਸ ਦੇ ਜਿਹੜੇ ਡੋਰ ਆ ਲੌਕ ਕਰ ਦੇਣੇ ਆ।
ਜੀ।
ਉਹ ਫਿਰ ਬਾਕੀ ਜਿਹੜੀ ਆ ਦਰਸ਼ਕ ਆ, ਉਹ ਮੇਰੇ ਵੀਰ ਬਾਹਰ ਖੜੇ ਹੋ ਕੇ, ਟਰਾਲਿਆਂ 'ਤੇ ਖੜੇ ਹੋ ਕੇ ਉਹ ਮੈਚ ਦਾ ਆਨੰਦ ਮਾਰ ਸਕਦੇ ਆ।
ਮਤਲਬ ਕਿ ਜਿਹੜਾ ਪਹਿਲਾਂ ਵਾਰ ਕਰ ਗਿਆ ਉਹਦੀ ਜਿੱਤ, ਉਹ ਇੱਕ ਕਮੈਂਟੇਟਰ ਬੋਲਦੇ ਨੇ ਉਹਦੀ ਜਿੱਤ ਹਮੇਸ਼ਾ ਦੋ ਤੁਹਾਡਾ ਪਹਿਲਾਂ ਕਰ ਗਿਆ ਵਾਰ।
ਉਹਦੀ ਜਿੱਤ, ਹਾਂਜੀ ਬਿਲਕੁਲ।
ਅੱਛਾ, ਇੱਕ ਹੋਰ ਮੈਨੂੰ ਇੱਕ ਜਾਣਕਾਰੀ ਦਿਓ ਵੀ ਟੀਮਾਂ ਬਾਰੇ ਤੁਸੀਂ ਜਾਣਕਾਰੀ ਦਿੱਤੀ ਆ, ਬੁਲਾਰਿਆਂ ਬਾਰੇ ਵੀ ਆਪਾਂ ਦੱਸ ਦਿੱਤਾ, ਦਰਸ਼ਕਾਂ ਵਾਸਤੇ ਮੈਂ ਪੁੱਛਿਆ ਸੀ ਕਿ ਉਹਨਾਂ ਵਾਸਤੇ ਕੋਈ ਪ੍ਰਾਈਜ਼ ਆਪਾਂ ਰੱਖੇ ਨੇ, ਜਿੱਦਾਂ ਵੀ ਉਹਨਾਂ ਦੇ ਆਉਣ 'ਤੇ ਇੱਥੇ ਜਿੱਦਾਂ ਮੈਂ ਸੁਣਿਆ ਵੀ ਕੋਈ ਪ੍ਰਾਈਜ਼ ਜਿਹੜੇ ਦਿੱਤੇ ਜਾਣਗੇ ਲੋਟਰੀ ਸਿਸਟਮ?
ਹਾਂਜੀ ਵੀਰ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੀਰ ਮਾਸਟਰ ਕੂਲ ਵਾਲਿਆਂ ਦਾ, ਜਸਨੂਰ ਗਰੁੱਪ ਦਾ, ਮਾਸਟਰ ਕਰਾਫਟ ਦਾ ਤੇ AVS advertisement ਵਾਲਿਆਂ ਦਾ। ਉਹਨਾਂ ਨੇ 4 ਲੱਕੀ ਡਰਾ ਰੱਖੇ ਆ, ਜਿਹੜੇ ਹਮਰ ਸਾਈਕਲ ਆ, ਜਿਹੜੇ ਮੋਟੇ ਟਾਇਰਾਂ ਵਾਲੇ ਹਮਰ ਸਾਈਕਲ ਆ, ਉਹ 4 ਡਰਾ ਰੱਖੇ ਹੋਏ ਆ, 2 ਦਰਸ਼ਕਾਂ ਵਾਸਤੇ ਆ ਤੇ 2 ਬੱਚਿਆਂ ਵਾਸਤੇ ਆ।
ਜੀ।
ਉਹ ਆਪਾਂ ਫਾਈਨਲ ਮੈਚ ਤੋਂ ਪਹਿਲਾਂ ਉਹ ਡਰਾ ਕੱਢ ਕੇ ਉਹ ਤਕਸੀਮ ਕਰਨੇ ਆ। ਉਹ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ।
ਬਹੁਤ ਬਹੁਤ ਧੰਨਵਾਦ। ਬਾਕੀ ਸਾਡੇ ਨਾਲ ਸਾਹਿਬ ਪਨਗੋਟਾ ਜੀ ਵੀ ਆਏ ਨੇ, ਜਿੱਦਾਂ ਵੱਡੇ ਵੀਰ ਜੀ ਦੇ ਨਾਲ ਖੜ੍ਹੇ ਆ, ਤੇ ਇਹਨਾਂ ਦੇ ਕੋਲ ਵੀ ਆਪਾਂ ਜ਼ਰੂਰ ਦੋ ਬੋਲ ਸਾਂਝੇ ਕਰਾਵਾਂਗੇ, ਕਿਉਂਕਿ ਇਹ ਪੰਜਾਬ ਦੀ ਬੁਲੰਦ ਆਵਾਜ਼ ਆ ਤੇ ਦੁਨੀਆ ਦੇ ਵਿੱਚ ਨਾਂ ਭਰਾ ਸਾਡਾ ਦਾ ਗੂੰਜਦਾ।
ਧੰਨਵਾਦ।
ਸਾਹਿਬ ਜੀ, ਦੱਸੋ ਤੁਸੀਂ ਵੀ ਇਹ ਕੱਪ ਦੇ ਬਾਰੇ ਜਾਣਕਾਰੀ ਦਿਓ ਤੇ ਇਹ ਵੀ ਚੀਜ਼ ਦੱਸਿਓ ਵੀ ਤੁਸੀਂ ਵੱਖ-ਵੱਖ ਦੇਸ਼ਾਂ 'ਚ ਜਾਂਦੇ ਰਹਿੰਦੇ ਜੇ ਤੇ ਬਹਿਰੀਨ ਵਾਲਿਆਂ ਦਾ ਪਿਆਰ ਕੁਝ ਵੱਖਰਾ ਲੱਗਾ ਕਿ ਨਹੀਂ?
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਪਹੁੰਚ ਗਿਆ ਤੇ ਮੇਰੇ ਨਾਲ ਉੱਚ ਕੋਟੀ ਦੇ ਜਿੰਨੇ ਵੀ ਬੁਲਾਰੇ ਪਹੁੰਚੇ ਹੋਏ ਆ, ਤੇ ਬਾਕੀ ਇਹਨਾਂ ਭਰਾਵਾਂ ਦੀ ਜੇ ਗੱਲ ਕਰਾਂ ਤੇ ਮੈਂ ਪਿਛਲੇ ਸਾਲ ਵੀ ਆਇਆ ਸੀ ਤੇ ਭਰਾਵਾਂ ਦੇ ਹਰ ਵਾਰੀ ਮੈਚ ਵੀ ਵੱਡੇ ਹੁੰਦੇ ਆ ਤੇ ਪ੍ਰਬੰਧ ਵੀ ਵੱਡੇ ਹੁੰਦੇ ਆ। ਤੇ ਜਿਸ ਤਰ੍ਹਾਂ ਵੱਡੇ ਵੀਰ ਨੇ ਦੱਸਿਆ, ਜਸਵੀਰ ਭਾ ਨੇ, ਐਰਕਾ ਦੀ ਪਾਕਿਸਤਾਨ ਤੇ ਆਪਣਾ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀਆਂ ਜਿਹੜੀਆਂ ਟੀਮਾਂ, ਉਹਨਾਂ ਦੇ ਵਿੱਚ ਜਿਹੜਾ ਭੇੜ ਹੋਣਾ ਨਾ, ਉਹ ਜਿਵੇਂ ਆਪਾਂ ਮਹਾਂਭਾਰਤ ਦਾ ਯੁੱਧ ਨਹੀਂ ਕਹਿ ਸਕਦੇ, ਫਿਰ ਇੱਕ ਹਰਿਆਣੇ ਦੀ ਟੀਮ ਆ ਤੇ ਇੱਕ ਪੰਜਾਬ ਦੀ ਆ, ਉਹ ਵੀ ਮਹਾਂਭਾਰਤ ਵਰਗਾ ਮੈਚ ਆ।
ਹਾਂ,
ਕਤਰ, ਕੁਵੈਤ, ਯਾਨੀ ਕਿ ਜਿੰਨੀ ਵਾਰ ਵੀ ਮੈਂ ਆਇਆ ਨਾ, ਉਨੀ ਵਾਰ ਹੀ ਭਰਾਵਾਂ ਨੇ ਨਾ ਇੱਕ ਕਰੀਮ ਇਕੱਠੀ ਕੀਤੀ ਆ ਪਲੇਅਰਾਂ ਦੀ। ਤੇ ਐਤਕੀ ਵਾਰ ਮੈਚ ਪਹਿਲਾਂ ਵੀ ਬਹੁਤ ਵਾਰ ਹੋਇਆ ਇੱਥੇ, ਪਰ ਐਤਕੀ ਵੀ ਭਰਾਵਾਂ ਨੇ ਜਿਹੜੀ ਕਰੀਮ ਇਕੱਠੀ ਕੀਤੀ ਹੋਈ ਆ।
ਮਤਲਬ ਸਿਰਾ ਕਰਵਾਉਣਗੇ ਭਰਾ,
ਸਿਰਾ ਜਿਹਨੂੰ ਸਿਰੇ ਤੇ ਗੰਢ ਨਹੀਂ ਕਹਿੰਦੇ, ਸੌ ਹੱਥ ਰੱਸਾ।
ਸਿਰੇ ਤੇ ਗੰਢ ਹੋਣੀ ਹੈ।
ਹਾਂ, ਤੇ ਬਾਕੀ ਸਾਰਾ।
ਤੇ ਨਾਲ ਮੈਂ ਵੱਡੇ ਵੀਰ ਜੀ ਹੋਰ ਵੀ ਜਿਹੜੀ ਕੋਈ ਜ਼ਰੂਰੀ ਜਾਣਕਾਰੀ ਆਪਾਂ ਦਰਸ਼ਕਾਂ ਤੱਕ ਸਾਂਝੀ ਕਰਨੀ ਚਾਹੁੰਦੇ ਹੋਈਏ, ਉਹ ਜ਼ਰੂਰ ਦੱਸਿਓ ਮੈਨੂੰ।
ਹਾਂਜੀ, ਮੈਂ ਬਹੁਤ ਬਹੁਤ ਜ਼ਿਆਦਾ ਵੱਧ ਤੋਂ ਵੱਧ ਧੰਨਵਾਦ ਕਰਨਾ ਚਾਹੁੰਦਾ ਸਾਡੇ ਰੈਫਰੀ ਵੀਰ ਸਾਡੇ ਕੋਲ ਜਿਹੜੇ ਇੰਟਰਨੈਸ਼ਨਲ ਰੈਫਰੀ ਆ ਉਹ ਵੀ ਪਹੁੰਚੇ ਆ। ਬਾਕੀ ਪੈਨੀ ਵੀਰ ਵੀ ਤੁਹਾਡੇ ਕੋਲ ਪਹੁੰਚਿਆ ਕੁਵੈਤ ਤੋਂ ਸਪੈਸ਼ਲ, ਤੇ ਹੋਰ ਵੀ ਮੇਰੇ ਵੀਰ ਰੋਡੇ ਸਾਹਿਬ ਕਮੈਂਟਰ ਉਹ ਪਹੁੰਚੇ ਆ।
ਸੁਖਰਾਜ ਰੋਡੇ ਵੀਰ,
ਤੁਸੀਂ ਮੇਰੇ ਵੀਰ ਸਾਡੇ ਕੋਲ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਪੂਰੇ ਪ੍ਰਬੰਧਕਾਂ ਵੱਲੋਂ ਬਹੁਤ ਬਹੁਤ ਧੰਨਵਾਦ ਆ। ਤੇ ਉਮੀਦ ਕਰਦੇ ਹਾਂ ਵੀ ਅਗਲੀ ਵਾਰ ਵੀ ਜੇ ਆਪਾਂ ਤੁਹਾਨੂੰ ਮਿਲਾਈਏ ਤੇ ਤੁਸੀਂ ਇਸੇ ਤਰ੍ਹਾਂ ਸਾਡੇ 'ਚ ਹਾਜ਼ਰੀ ਭਰੋਗੇ। ਤੇ ਸਾਰੀ ਸੰਗਤ ਨੂੰ ਇਹੀ ਬੇਨਤੀ ਆ ਕਿ ਸਵੇਰੇ 9 ਵਜੇ ਮੈਚ ਚਾਲੂ ਹੋ ਜਾਣੇ ਆ ਤੇ 5 ਵਜੇ ਤੱਕ ਅਸੀਂ ਸਕੈਜੂਲ ਬਣਾਈ ਆ, ਇਸ ਕਰਕੇ ਜਲਦੀ ਪਹੁੰਚੋ ਤੇ ਮੈਚਾਂ ਦਾ ਆਨੰਦ ਮਾਣੋ।
ਮਤਲਬ 16 ਦਸੰਬਰ ਕੱਲ੍ਹ ਦਾ ਦਿਨ ਨੋਟ ਰੱਖਿਓ, 16 ਦਸੰਬਰ ਕੱਲ੍ਹ। ਗਰਾਊਂਡ ਦਾ ਕਰੀ ਵੀਨਿਊ ਦੱਸ ਦਿਓ ਵੀ ਗਰਾਊਂਡ ਕਿੱਥੇ ਆ।
ਇਹ ਗਰਾਊਂਡ ਜੀ ਸਲਮਾਬਾਦ ਗਲਫ ਏਅਰ ਕਲੱਬ, ਗਲਫ ਏਅਰ ਕਲੱਬ ਸਲਮਾਬਾਦ, ਇਹ ਗਰਾਊਂਡ ਇੱਥੇ ਮੌਜੂਦ ਆ।
ਕੱਲ੍ਹ ਫੇਰ ਕਲੱਬ ਸਲਮਾਬਾਦ
ਆਲਰੇਡੀ ਲਿੰਕ ਵੀ ਪਾਏ ਹੋਏ ਆ।
ਜੀ। ਕੋਈ ਲੈਂਡਮਾਰਕ ਨੇੜੇ ਕਿਹੜਾ, ਜੇ ਕਿਸੇ ਨੂੰ ਦੂਰੋਂ ਆਉਣਾ ਹੋਵੇ ਤਾਂ ਉਹ ਕਿੱਥੋਂ ਕੀ ਵੇਖ ਕੇ ਆ ਸਕਦਾ ਵੀ ਕਿੱਥੇ ਕਿ ਗਰਾਊਂਡ ਆ, ਇੱਥੇ ਨੇੜੇ ਤੇੜੇ ਲੈਂਡਮਾਰਕ ਕੋਈ?
ਤੇ ਬਾਕੀ ਇਹ ਸੁਲਤਾਨ ਮਾਲ ਇਹਦੇ ਲਾਗੇ ਪੈਂਦਾ ਜੀ, ਸੁਲਤਾਨ ਮਾਲ ਦੇ ਲਾਗੇ ਇਹ ਗਲਫ ਏਅਰ ਕਲੱਬ ਆ।
ਜੀ
ਆਲਮੋਸਟ ਇਹ ਫੇਮਸ ਆ, ਲਗਭਗ ਸਾਰਾ ਮਸ਼ਹੂਰ ਹੀ ਆ।
ਜੀ ਹਾਂ,
ਜੇ ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਇਹ ਮਿਲ ਸਕਦਾ।
ਮਿਲ ਸਕਦਾ। ਅੱਛਾ
ਬਾਕੀ ਸਾਡੇ ਪੈਨੀ ਵੀਰ ਪਹੁੰਚਿਆ, ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਹੋ ਕੁਵੈਤ ਤੋਂ, ਉਹਨਾਂ ਦੀ ਵੀ ਲੈ ਸਕਦੇ ਹੋ।
ਜੀ
ਤੇ ਆਪਣੇ ਇੰਦਰਪਾਲ ਆਪਣਾ ਸਿੰਗਰ ਵੀਰ ਵੀ ਅਸੀਂ ਪਹੁੰਚੇ ਹੋਏ ਆਲਰੇਡੀ, ਮਲਕੀਤ ਸੰਧੂ, ਤੁਸੀਂ ਉਹਨਾਂ ਦਾ ਵੀ ਦੋ ਸਾਂਝੇ ਕਰ ਸਕਦੇ ਹੋ।
ਜੀ, ਮਲਕੀਤ ਸਿੰਘ ਜੀ ਸੰਧੂ ਸਾਹਿਬ, ਮਲਕੀਤ ਸਿੰਘ ਸੰਧੂ ਸਾਹਿਬ, ਤੁਹਾਡਾ ਇੱਥੇ
ਮਲਕੀਤ ਸਿੰਘ ਜੀ ਸੰਧੂ।
ਸਤਿ ਸ਼੍ਰੀ ਅਕਾਲ ਜੀ।
ਪੁੱਜਣ ਦੇ ਬਹੁਤ ਬਹੁਤ ਸਵਾਗਤ ਆਪਾਂ ਕਰਦੇ ਹਾਂ ਤੇ ਤੁਸੀਂ ਪਹੁੰਚੇ ਹੋ, ਤੁਹਾਡਾ ਇੱਥੇ ਆਉਣ 'ਤੇ ਧੰਨਵਾਦ ਕਰਦੇ ਹਾਂ। ਪੰਜਾਬ ਦੀ ਸੁਰੀਲੀ ਆਵਾਜ਼ ਸਾਡਾ ਵੀਰ ਤੇ ਭਰਾਵਾਂ ਦੇ ਸੱਦੇ ਦੇ ਉਚੇਚੇ ਤੌਰ 'ਤੇ ਪੁੱਜੇ। ਕਰੋ ਦੋ ਬੋਲ ਸਾਂਝੇ ਜ਼ਰੂਰ ਵੀ ਜਿਨ੍ਹਾਂ ਭਰਾਵਾਂ ਦੇ ਤੁਸੀਂ ਸਪਾਂਸਰ 'ਤੇ ਇੱਥੇ ਪਹੁੰਚੇ ਹੋ, ਜਿਨ੍ਹਾਂ ਦੇ ਪਿਆਰ ਕਰਕੇ ਪਹੁੰਚੇ ਹੋ।
ਹਾਂਜੀ ਹਾਂਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲਾਂ ਜੀ ਭਰਾਵਾਂ ਵੱਲ ਵੇਖ ਕੇ ਬੜਾ ਮਨ ਖੁਸ਼ ਹੋਇਆ ਬੜੀ। ਜਦੋਂ ਏਅਰਪੋਰਟ ਤੇ ਉਤਰੀਆਂ, ਸਾਰਿਆਂ ਨੇ ਬਹੁਤ ਸਵਾਗਤ ਕੀਤਾ। ਬਾਕੀ ਸਾਰਿਆਂ ਦਾ ਏਕਾ ਵੇਖ ਕੇ ਬਹੁਤ ਵਧੀਆ ਲੱਗਾ। ਬੜੇ ਵੱਡੇ ਪੱਧਰ ਦਾ ਜੋ ਵੀ ਮੈਚ ਹੋਣ ਵਾਸਤੇ ਜਾ ਰਿਹਾ ਤੇ ਆਪਾਂ ਸ਼ਾਮ ਨੂੰ ਪੂਰਾ ਰੰਗ ਬੰਨਾਂਗੇ। 5 ਵਜੇ ਤੋਂ ਬਾਅਦ ਅਖਾੜਾ ਲੱਗੇਗਾ ਤੇ ਸੱਭਿਆਚਾਰਕ ਗੀਤਾਂ ਦੇ ਨਾਲ ਪੂਰੀ ਝੜੀ ਲਾਵਾਂਗੇ, ਰੌਣਕ ਲਾਵਾਂਗੇ।
ਕਮਾਲ, ਹਾਂ, ਮਾਲਕ
ਬਾਕੀ ਬਹਿਰੀਨ ਵਾਲੇ ਸਾਰੇ ਵੀਰਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਬਹੁਤ ਪਿਆਰ, ਮਾਣ ਤੇ ਸਤਿਕਾਰ ਇਹਨਾਂ ਨੇ ਬਖਸ਼ਿਆ ਸਾਨੂੰ ਬੁਲਾ ਕੇ ਇੱਥੇ।
ਕਾਰ ਦਿੱਤਾ।
ਹਾਂਜੀ ਵੀਰ ਜੀ, ਨਾਲ kabaddi ਦਾ ਪ੍ਰਸਿੱਧ ਬੁਲਾਰਾ ਸਾਡੇ ਨਾਲ ਸੁਖਰਾਜ ਰੋਡੇ ਵੀਰ ਵੀ ਆਇਆ ਹੋਇਆ। ਮੈਂ ਸੁਖਰਾਜ ਵੀਰ ਨੂੰ ਕਹਿੰਦਾ ਕਿ ਆ ਜਾ ਮੇਰੇ ਕੋਲ। ਵੀਰ ਅੱਜ ਕੱਲ੍ਹ ਮਸ਼ਹੂਰ ਵੀ ਬੜਾ, ਇੰਸਟਾਗ੍ਰਾਮ 'ਤੇ ਵੀ ਛਾਇਆ ਹੋਇਆ ਹੈ, ਬਾਬਾ ਮਿਹਰ ਰੱਖੇ। ਸੁਖਰਾਜ ਜੀ, ਤੁਸੀਂ ਮਾਈਕ ਮੈਂ ਤੁਹਾਡੇ ਹਵਾਲੇ ਕਰਦਾ, ਜਾਣਕਾਰੀ ਵੀ ਦਿਓ ਅਤੇ ਨਾਲ ਆਪਣੇ ਤਰੀਕੇ ਦੇ ਨਾਲ ਇਹਨਾਂ ਵੀਰਾਂ ਦੇ ਕੋਲੋਂ ਤੁਸੀਂ ਵੀ ਜ਼ਰੂਰ ਕੁਝ ਨਾ ਕੁਝ ਪੁੱਛੋ ਕਿ ਆਪਾਂ ਇਹ ਟੂਰਨਾਮੈਂਟ ਦੀ ਜਿਹੜੀ ਜਿੰਨੀ ਵੀ ਜਾਣਕਾਰੀ ਦਰਸ਼ਕਾਂ ਤੱਕ ਸਾਂਝੀ ਕਰ ਸਕੀਏ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਜਿੰਨੇ ਵੀ ਇੱਥੇ ਪਹੁੰਚੇ ਹੋਏ ਆ ਜਾਂ ਜਿੰਨੇ ਵੀ ਇਸ ਵੀਡੀਓ ਨੂੰ ਬਾਅਦ ਚ ਦੇਖਣਗੇ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਿੱਥੇ ਵੀ ਪੰਜਾਬੀ ਗਏ ਆ, ਦੁਨੀਆ ਦਾ ਕੋਈ ਵੀ ਮੁਲਕ ਹੋਵੇ, ਕੋਈ ਵੀ ਮਹਾਂਦੀਪ ਹੋਵੇ, ਉਹ ਆਪਣੇ ਖਿੱਤੇ ਨੂੰ, ਆਪਣੀਆਂ ਖੇਡਾਂ ਨੂੰ, ਆਪਣੇ ਵਿਰਸੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਤੇ ਅੱਜ ਅਸੀਂ ਬਹਿਰੀਨ ਦੀ ਧਰਤੀ ਤੇ ਖੜ੍ਹੇ ਆ। ਜਿੰਨੇ ਵੀ ਤੁਸੀਂ ਨੌਜਵਾਨ ਵੀਡੀਓ ਦੇ ਵਿੱਚ ਦੇਖੇ ਹੋਣਗੇ, ਸਾਰੇ ਨੌਜਵਾਨ ਕੋਈ 5 ਸਾਲ ਪਹਿਲਾਂ, ਕੋਈ 10 ਸਾਲ ਪਹਿਲਾਂ, ਕੋਈ 15 ਸਾਲ ਪਹਿਲਾਂ ਇੱਥੇ ਆਇਆ ਤੇ ਦਸਾਂ ਨੌਆਂ ਦੀ ਕਿਰਤ ਕਮਾਈ ਕਰਦੇ ਕਰਦੇ ਸਾਰੇ ਵੀਰਾਂ ਨੇ ਆਪਣੇ ਸੋਹਣੇ ਕਾਰੋਬਾਰ ਜਿਹੜੇ ਆ ਸਟੈਬਲਿਸ਼ ਕੀਤੇ ਆ। ਸੋ ਜਿਹੜਾ ਅੱਜ ਮੇਲਾ ਹੋਣ ਜਾ ਰਿਹਾ, ਕੱਲ੍ਹ ਨੂੰ ਮੇਲਾ ਹੋਣ ਜਾ ਰਿਹਾ, ਇਹ ਉਹਨਾਂ ਦੀ ਕੀਤੀ ਹੋਈ ਕਿਰਤ ਕਮਾਈ ਹੈ, ਸਾਡੇ ਪੰਜਾਬੀ ਭਰਾਵਾਂ ਦੀ ਤਰੱਕੀ ਆ। ਸਾਨੂੰ ਇੱਥੇ ਆ ਕੇ ਬਹੁਤ ਮਨ ਨੂੰ ਖੁਸ਼ੀ ਹੋਈ ਵੀ ਸਾਡੇ ਇੱਥੇ ਪੰਜਾਬੀ ਭਰਾਵਾਂ ਨੇ ਬਹੁਤ ਸੋਹਣੇ ਕਾਰੋਬਾਰ ਕੀਤੇ ਆ। ਕਿਸੇ ਦਾ ਟਰਾਂਸਪੋਰਟ ਦਾ ਕਾਰੋਬਾਰ ਆ ਜਾਂ ਹੋਰ ਵੀ ਬਹੁਤ ਸਾਰੇ ਕਾਰੋਬਾਰ ਆ। ਦੇਖ ਕੇ ਸਭ ਤੋਂ ਪਹਿਲਾਂ ਬੜੀ ਖੁਸ਼ੀ ਹੋਈ ਵੀ ਸਾਡੇ ਪਿੰਡਾਂ ਦੇ, ਸਾਡੇ ਆਂਢ ਗੁਆਂਢ ਦੇ ਜ਼ਿਲ੍ਹਿਆਂ ਦੇ ਭੈਣ ਭਰਾਵਾਂ ਨੇ ਇੱਥੇ ਆ ਕੇ ਬਹੁਤ ਤਰੱਕੀ ਕੀਤੀ ਆ। ਸੋ ਇਸ kabaddi ਕੱਪ ਲਈ ਅਸੀਂ ਸਾਰੇ ਦਰਸ਼ਕਾਂ ਨੂੰ, ਖੇਡ ਪ੍ਰੇਮੀਆਂ ਨੂੰ ਅਪੀਲ ਕਰਦੇ ਹਾਂ, ਜਿੰਨੇ ਵੀ ਬਹਿਰੀਨ ਦੇ ਵਿੱਚ ਆ, ਜਿਹੜੇ ਇੱਥੇ ਆ ਸਕਦੇ ਆ, ਜਿਹੜਾ ਗਰਾਊਂਡ ਦਾ ਐਡਰੈਸ ਆ ਤੁਹਾਨੂੰ ਪਹਿਲਾਂ ਵੀ ਸਾਰੇ ਵੀਰਾਂ ਨੇ ਦੱਸ ਹੀ ਦਿੱਤਾ ਗਿਆ, ਉਹ ਇੱਥੇ ਪਹੁੰਚ ਕੇ ਇਸ ਖੇਡ ਮੇਲੇ ਦੀ ਰੌਣਕ ਨੂੰ ਵਧਾਇਓ। ਮੇਨ ਅਟਰੈਕਸ਼ਨ ਆ ਵੀ ਜਿੱਥੇ ਭਾਰਤ ਤੇ ਪਾਕਿਸਤਾਨ ਦਾ ਮੈਚ ਹੋਵੇ, ਚਾਹੇ ਉਹ ਕ੍ਰਿਕਟ ਦਾ ਹੋਵੇ, ਚਾਹੇ ਉਹ ਲੜਕੀਆਂ ਦੀ kabaddi ਦਾ ਹੋਵੇ, ਚਾਹੇ ਉਹ ਲੜਕਿਆਂ ਦੀ kabaddi ਦਾ ਹੋਵੇ, ਉਹਦੀ ਜਿਹੜੀ ਹਾਈਪ ਹੈ, ਜਿਹੜੀ ਉਹਦੀ ਰੀਚ ਆ, ਆਮ ਟੂਰਨਾਮੈਂਟਾਂ ਨੂੰ, ਆਮ ਖੇਡਾਂ ਨੂੰ ਬਹੁਤ ਹਟ ਕੇ ਹੁੰਦੀ ਆ। ਸੋ ਇਸ ਗਰਾਊਂਡ ਦੇ ਵਿੱਚ ਬਹੁਤ ਵੱਡੇ ਪੱਧਰ ਦੇ, ਜਿੱਦਾਂ ਆਪਣੇ ਇੰਡੀਆ ਤੋਂ ਪਲੇਅਰ ਆ, ਜਿੱਦਾਂ ਅੱਜ ਕੱਲ੍ਹ ਗਗਨ ਸੂਰੇ ਵਾਲੀ ਆ ਬਹੁਤ ਟੌਪ 'ਤੇ ਚੱਲ ਰਿਹਾ, ਸੀਪਾ ਥਾਂਦੇ ਵਾਲੀ ਆ ਹੋ ਗਿਆ, ਜਸ਼ਨ ਆਲਮਗੀਰ ਤੇ ਹੋਰ ਵੀ ਸਾਡੇ ਨਾਲ ਬਹੁਤ ਸਾਰੇ ਪਲੇਅਰ ਆ, ਜਿੱਦਾਂ ਲੱਭੂ ਮਈਆਂ ਵਾਲਾ, ਗੱਗੀ ਜੰਡ ਵਾਲੇ ਪਿੰਡ ਤੋਂ ਹਨਾ, ਅਮਰ ਤੁੰਬੜਪਾਂ ਤੋਂ ਬਹੁਤ ਚੋਟੀ ਦੇ ਪਲੇਅਰ ਆਏ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਵੀ ਜ਼ਰੂਰ ਪਹੁੰਚਿਓ। ਜਿਹੜੇ ਨਹੀਂ ਪਹੁੰਚ ਸਕਦੇ, YouTube ਤੇ kabaddi.tv search ਕਰਕੇ ਤੁਸੀਂ ਇਹਨਾਂ ਮੈਚਾਂ ਦਾ ਆਨੰਦ ਮਾਣ ਸਕਦੇ ਹੋ। ਤੇ ਸਾਡੇ ਨਾਲ ਖੇਡ kabaddi ਦੀ ਜਿਹੜੀ ਟੌਪ ਦੀ ਟੀਮ ਖੇਡਦੀ ਆ, ਮੇਜਰ ਲੀਗ ਫੈਡਰੇਸ਼ਨ ਦੇ ਬੈਨਰ ਦੇ ਹੇਠ, ਉਸ ਟੀਮ ਦੇ ਪਹਿਲਾਂ ਸਾਬਕਾ ਖਿਡਾਰੀ ਆ ਤੇ ਅੱਜ ਦੇ ਟਾਈਮ ਦੇ ਉਹ ਕੋਚ ਨੇ ਸਾਡੇ ਇੰਦਰਪਾਲ ਬਾਜਵਾ ਜੀ, ਉਹ ਵੀ ਬਹੁਤ ਸਾਰੇ ਪਲੇਅਰਾਂ ਨੂੰ ਲੈ ਕੇ ਪਹੁੰਚੇ ਹੋਏ ਆ। ਸੋ ਸਾਡੇ ਸਾਰੇ ਪ੍ਰਬੰਧਕ ਵੀਰਾਂ ਨੇ ਬਹੁਤ ਵਧੀਆ ਇਸ ਟੂਰਨਾਮੈਂਟ ਨੂੰ ਮੈਨੇਜ ਕੀਤਾ। ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਜ਼ਰੂਰ ਆਓ, ਤੁਹਾਡੀਆਂ ਆਸਾਂ ਤੇ ਖਰਾ ਉਤਰਨ ਦੇ ਲਈ ਪ੍ਰਬੰਧਕ ਕੋਸ਼ਿਸ਼ ਕਰਨਗੇ, ਕਿਉਂਕਿ ਵਧੀਆ ਪਲੇਅਰ ਆ, ਬੈਠਣ ਦਾ ਵੀ ਇੱਥੇ ਅਰੇਂਜਮੈਂਟ ਬਹੁਤ ਵਧੀਆ ਹੋਊਗਾ। ਤੇ ਜਿਹੜਾ ਮੌਸਮ ਆ, ਸਭ ਤੋਂ ਖਾਸ ਗੱਲ ਇਹ ਆ ਵੀ ਕੱਲ੍ਹ ਨੂੰ ਜਿਹੜਾ ਮੌਸਮ ਹੈ, ਆਪਾਂ ਜਦੋਂ ਗੂਗਲ ਤੇ ਚੈੱਕ ਕਰਦੇ ਆ, ਬਹੁਤ ਵਧੀਆ ਸਾਫ਼ ਮੌਸਮ ਹੈ, ਦਰਮਿਆਨਾ, ਨਾ ਜ਼ਿਆਦਾ ਗਰਮੀ ਹੈ ਨਾ ਜ਼ਿਆਦਾ ਠੰਡ ਹੋਣੀ ਆ। ਸਾਡੇ ਵਿਸ਼ਾਲ ਵੀਰ ਨੇ ਤੁਹਾਨੂੰ ਬਹੁਤ ਸਾਰੀ ਇਹਦੇ ਬਾਰੇ ਡਿਟੇਲ ਦੱਸਤੀ ਹੋਣੀ ਆ। ਤੇ ਸਾਡੇ ਹਾਂ, ਇੰਦਰਪਾਲ ਜੀ ਕੋਚ ਸਾਡੇ, ਉਹਨਾਂ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਕੋਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਦੀ ਜੀ।
ਕੀ ਹਾਲ ਚਾਲ ਆ? ਪਹਿਲਾਂ ਸਿਹਤਾਂ ਦੱਸੋ ਜੀ।
ਪੂਰਾ ਪੂਰਾ ਵਧੀਆ, ਪੂਰਾ ਵਧੀਆ ਹੈ।
ਦੁਨੀਆ ਦਾ ਮੈਨੂੰ ਲੱਗਦਾ ਸ਼ਾਇਦ ਹੀ ਕੋਈ ਮੁਲਕ ਹੋਵੇ ਜਿੱਥੇ ਇੰਦਰਪਾਲ ਬਾਜਵਾ ਨਾ ਗਿਆ ਹੋਵੇ, ਚਾਹੇ ਉਹ ਅਮਰੀਕਾ, ਚਾਹੇ ਉਹ ਕੈਨੇਡਾ, ਚਾਹੇ ਉਹ ਨਿਊਜ਼ੀਲੈਂਡ, ਚਾਹੇ ਆਸਟ੍ਰੇਲੀਆ।
ਚਲੋ
ਬਹਿਰੀਨ ਆ ਕੇ ਕਿਵੇਂ ਲੱਗਿਆ?
ਭਾਈ ਇਹਦਾ ਸਾਰਾ kabaddi ਕਰਕੇ ਆ ਭਾਈ, ਤੇ kabaddi ਪ੍ਰਮੋਟਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਲਈ ਫਿਰਦੇ ਆ, ਤੇ kabaddi ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ ਪਹਿਲੀ ਵਾਰੀ ਆਏ ਉੱਥੇ ਕਿ ਪਹਿਲਾਂ ਵੀ ਆ ਚੁੱਕੇ?
ਮੈਂ ਦੂਜੀ ਵਾਰੀ ਆ ਚੁੱਕਾ ਜੀ।
ਦੂਜੀ ਵਾਰ। ਜਿਹੜਾ ਪਿਛਲੇ ਸਾਲ ਵੀ ਕਿਵੇਂ ਮਨ ਖੁਸ਼ ਸੀਗਾ?
ਪੂਰਾ ਵਧੀਆ ਜੀ। ਐ ਕਿ ਹੁਣ ਮੇਲਾ ਭਾਈ ਹੁਣੀ ਵਧੀਆ ਕਰਾ ਰਹੇ ਆ, ਜਿਹੜੇ ਪਾਕਿਸਤਾਨ ਟੀਮ ਆ ਰਹੀ ਆ, ਇੰਡੀਆ ਦੀ ਟੀਮ ਆ ਰਹੀ ਆ, ਪੂਰੀ ਵਧੀਆ ਆ ਰਹੀਆਂ। ਹਮ ਹਮਾ ਕੇ ਪਹੁੰਚੋ। ਪਹਿਲਾ kabaddi ਕੱਪ ਹੈ ਕਿਹੜਾ?
ਅੱਛਾ,
ਸਲਮਾਬਾਦ।
ਸਲਮਾਬਾਦ ਪਹੁੰਚੋ ਸਾਰੇ ਨੇ ਰਲ ਕੇ, ਹਮ ਹਮਾ ਕੇ ਤੇ
ਹਾਂ, ਇਹਦਾ ਐਡਰੈਸ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦੇ ਆ, ਗਲਫ ਏਅਰ ਕਲੱਬ ਸਲਮਾਬਾਦ।
ਸਲਮਾਬਾਦ।
ਹਾਂ, ਬਹੁਤ ਵਧੀਆ ਮੈਚ ਹੋਣਗੇ। ਤੇ ਸਾਡਾ ਸਨੀ ਢਿੱਲੋਂ, ਇੱਕ ਨਾ ਕਈ ਵਾਰੀ ਹੁੰਦਾ ਵੀ ਕਈ ਚਿਹਰੇ ਫਰੰਟ ਤੇ ਆਉਂਦੇ ਆ, ਕਈ ਥੋੜਾ ਬੈਕ ਤੇ ਰਹਿ ਕੇ ਕੰਮ ਕਰਨਾ ਚਾਹੁੰਦੇ ਆ। ਤੇ ਸਾਡਾ ਆਪਣਾ ਗੁਆਂਢੀ ਜ਼ਿਲ੍ਹੇ ਫਿਰੋਜ਼ਪੁਰ ਦੇ ਜੀਰਾ ਤਹਿਸੀਲ ਦਾ ਫੇਰੋਕੇ ਪਿੰਡ ਆ, ਤੇ ਜਿਨ੍ਹਾਂ ਦਾ ਬ੍ਰਦਰ ਲੱਭੂ ਮਈਆਂ ਵਾਲਾ ਵੀ ਸ਼ਾਹਕੋਟ ਦੀ ਟੀਮ ਦਾ ਟੌਪ ਦਾ ਸਟਾਰ ਹੈ, ਕੈਨੇਡਾ ਵੀ ਬਹੁਤ ਤਕੜਾ ਖੇਡਿਆ। ਉਹ ਵੀਰ ਥੋੜਾ ਬੈਕ ਤੇ ਰਹਿ ਕੇ ਕੰਮ ਕਰਦੇ, ਮੈਂ ਥੋੜਾ ਜਿਹਾ ਉਹਨਾਂ ਨਾਲ ਵੀ ਗੱਲਬਾਤ ਕਰਾਂ। ਸਨੀ ਵੀਰੇ ਆਇਓ ਆ, ਇਹਨਾਂ ਭਰਾਵਾਂ ਦੀ ਬਦੌਲਤ ਸਾਨੂੰ ਵੀ ਇਸ ਧਰਤੀ ਤੇ ਇਹਨਾਂ ਭਰਾਵਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸਨੀ ਵੀਰੇ, ਕਿੰਨੇ ਕੁ ਟਾਈਮ ਦੇ kabaddi ਨਾਲ ਜੁੜੇ ਹੋ?
ਅਸੀਂ ਸਟਾਰਟਿੰਗ ਇੱਥੇ ਹੋਈ ਸੀ ਭਾਜੀ 12-13 ਤੋਂ, ਉਦੋਂ ਦੇ ਨਾਲ ਆ ਜਿਹੜਾ
ਸ਼ੁਰੂਆਤ ਆਪ ਵੀ ਖੁਦ ਵੀ kabaddi ਖੇਡੀ ਹੈ?
ਪਹਿਲਾਂ ਖੇਡੀ, ਹੁਣ ਛੱਡ ਬਸ ਇੱਥੇ ਆ ਕੇ ਖੇਡੀ, ਇੰਡੀਆ ਘੱਟ ਖੇਡੀ।
ਕਿਸ ਕੁ ਲੈਵਲ ਦੀ kabaddi ਖੇਡੀ ਹੈ? ਜਦੋਂ ਤੁਸੀਂ ਇੱਥੋਂ ਦੇਖ ਕੇ ਪੰਜਾਬ ਵਾਲੇ ਜਾਂ ਪਿੰਡਾਂ ਵਾਲੇ ਟੂਰਨਾਮੈਂਟ ਦੇਖਦੇ ਹੋ, ਮਨ 'ਚ ਕਿੱਦਾਂ ਇਹਨਾਂ ਇਹ ਈਵੈਂਟ ਕਰਾਉਣ ਦਾ ਜਜ਼ਬਾ ਕਿੱਦਾਂ ਹੋਇਆ, ਜਾਂ ਜਿਹੜੇ ਨਾਲ ਭੈਣ ਭਰਾ ਉਹਨਾਂ ਨੂੰ ਕਿਹੜੇ ਕਿਹੜੇ ਤਰੀਕੇ ਨਾਲ ਮੋਟੀਵੇਟ ਕੀਤਾ ਯਾਰ ਵੀ ਆਪਾਂ ਇੱਥੇ ਟੂਰਨਾਮੈਂਟ ਕਰਾਈਏ, ਪਿੰਡਾਂ ਦੇ ਮੁੰਡੇ ਸੱਦੀਏ, ਇਹ ਜਿਹੜਾ ਦਿਮਾਗ ਦੇ ਵਿੱਚ ਆਈਡੀਆ ਕਿਵੇਂ ਆਇਆ ਜਾਂ ਕਿਹਦੇ ਕਿਹਦੇ ਨਾਲ ਸਲਾਹ ਕਰਕੇ ਤੁਸੀਂ ਇਸ ਰਸਤੇ ਤੇ ਤੁਰੇ?
ਭਾਈ ਜਿਹੜੇ ਮੁੰਡੇ ਜਿੱਦਾਂ ਪਿੰਡਾਂ ਦੇ ਵਧੀਆ ਖੇਡਦੇ ਆ ਲੈਵਲ ਦੇ, ਜਿੱਦਾਂ ਬਾਹਰ ਨਹੀਂ ਖੇਡਿਆ ਨਾ, ਐਤਕੀ ਕਮੇਟੀ ਨੇ ਉਹ ਫੈਸਲਾ ਕੀਤਾ ਵੀ ਨਵੇਂ ਮੁੰਡਿਆਂ ਨੂੰ ਮੌਕਾ ਦਿੱਤਾ ਜਾਵੇ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਸ ਕਰਕੇ ਜਿੱਦਾਂ kabaddi ਨਾਲ ਜੁੜੇ ਹੈਗੇ ਆ ਸਾਰੇ, ਆਪਾਂ ਮੈਚ ਦੇਖਦੇ ਆ ਜਿਹੜੇ ਇੰਡੀਆ ਲੈਵਲ ਚੱਲਦੇ ਆ, ਰੋਜ਼ ਹਿਸਾਬ ਦੇ ਜਿੰਨਾ ਮੁੰਡਿਆਂ ਨੂੰ ਮੌਕਾ ਮਿਲਣਾ ਚਾਹੀਦਾ ਉਹਨਾਂ ਨੂੰ ਆਪਾਂ ਸੱਦਿਆ ਬੁਲਾਇਆ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਜਿਹੜੀ ਪਾਕਿਸਤਾਨ ਦੀ ਟੀਮ ਆ ਰਹੀ ਹੈ, ਬਹੁਤ ਵਧੀਆ ਕਹਿੰਦੇ ਟੀਮ ਆ ਰਹੀ ਹੈ, ਤੇ ਜਿਹੜੇ ਇੰਡੀਆ ਤੋਂ ਟੀਮ ਆ ਰਹੀ ਹੈ, ਦੋ ਤਿੰਨ ਪਲੇਅਰਾਂ ਦੇ ਮੈਂ ਨਾਮ ਦੱਸਤਾ, ਤੁਹਾਨੂੰ ਜ਼ਿਆਦਾ ਨੌਲੇਜ ਹੋਣੀ ਵੀ ਕਿਹੜੇ ਕਿਹੜੇ ਪਲੇਅਰ ਜਿਹੜੇ ਵਧੀਆ ਆ ਰਹੇ ਆ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ। ਇੰਡੀਆ ਦੇ ਭਾਈ ਇੰਟਰਨੈਸ਼ਨਲ ਗਗਨ ਸੂਰੇ ਵਾਲੀ ਆ ਜਾਫੀ, ਸੀਪਾ ਥਾਂਦੇ ਵਾਲੀ ਆ ਜਾਫੀ ਹੋ ਗਿਆ, ਰੇਡਰ ਹੋ ਗਿਆ ਸ਼ੰਕਰ ਸਿੱਧਵਾਂ ਵਾਲਾ, ਜਸ਼ਨ ਆਲਮਗੀਰ।
ਹਾਂਜੀ ਹਾਂਜੀ, ਸ਼ੰਕਰ ਸੰਧਵਾਂ, ਓਕੇ ਜੀ।
ਹਾਂਜੀ, ਪੂਰੇ ਟੌਪ ਦੇ ਰੇਡਰ ਪੂਰੇ ਵਧੀਆ ਆ ਰਹੇ।
ਹਾਂ, ਬਹੁਤ ਵਧੀਆ।
ਹਾਂਜੀ,
ਕੀ ਲੱਗ ਰਿਹਾ ਵੀ ਜਿਹੜੀਆਂ ਲੋਕਾਂ ਦੇ ਆਪਣੀ ਇਹ ਵੀਡੀਓ ਦੇਖ ਕੇ ਮਨ 'ਚ ਆਸਾਂ ਹੋਣਗੀਆਂ ਤੇ ਵੀ ਕਿੱਦਾਂ ਦਾ ਲੋਕਾਂ ਨੂੰ ਐਂਟਰਟੇਨਮੈਂਟ ਹੋਣਾ ਜਾਂ ਕਿੱਦਾਂ ਦਾ?
ਪੂਰੀ ਧੱਕ ਪਊਗੀ ਭਾਜੀ ਕੱਲ ਨੂੰ।
ਕਿਆ ਬਾਤ, ਪੜਾਕੇ ਪੈਣਗੇ।
ਹਾਂਜੀ, ਪੂਰੇ ਪਟਾਕੇ ਪੈਣਗੇ। ਓਕੇ, thank you.
ਚਲੋ, ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਮੈਂ ਆਪਣਾ ਜਿਹੜਾ ਮਾਈਕ ਆ ਸਾਡੇ ਵਿਸ਼ਾਲ ਵੀਰ ਨੂੰ ਹੀ ਦੇਵਾਂਗਾ, ਕਿਉਂਕਿ ਉਹਨਾਂ ਨੇ ਇਸ ਇੰਟਰਵਿਊ ਦੀ, ਇਸ ਗੱਲਬਾਤ ਦੀ ਸ਼ੁਰੂਆਤ ਕੀਤੀ ਸੀ। ਬਾਕੀ ਉਹ ਸਾਰੇ ਆਪਣੇ ਭਰਾਵਾਂ ਨਾਲ ਹੋਰ ਵੀ ਜਿਹੜੇ ਰਹਿ ਗਏ ਆ ਉਹਨਾਂ ਨਾਲ ਗੱਲਬਾਤ ਕਰਾਉਣਗੇ। ਹੋਰ ਇੰਡੀਆ ਤੋਂ ਵੀ ਕਾਫੀ ਸਾਰੇ ਪਲੇਅਰ ਆਏ ਹੋਏ ਆ, ਉਹਨਾਂ ਨੂੰ ਵੀ ਤੁਹਾਨੂੰ ਮਿਲਾਵਾਂਗੇ। ਹਾਂਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਜਾਣਕਾਰੀਆਂ ਸਾਡੇ ਭਰਾ ਨੇ ਦਿੱਤੀਆਂ। ਉਧਰ ਇਸ ਵੱਡੇ ਟੂਰਨਾਮੈਂਟ ਤੇ ਟੀਮਾਂ ਜਿਹੜੀਆਂ ਜਿਨ੍ਹਾਂ ਦੇ ਜ਼ਿੰਮੇਵਾਰੀਆਂ ਲੱਗੀਆਂ, ਉੱਥੇ ਇੱਕ ਪਾਕਿਸਤਾਨ ਦੀ ਟੀਮ ਆ ਰਹੀ ਹੈ, ਜਿਹੜੇ ਕਿ ਸਾਡੇ ਸਤਿਕਾਰਯੋਗ ਲਹਿੰਦੇ ਪੰਜਾਬ ਦੇ ਸ਼ਹਿਜ਼ਾਦ ਵੀਰ ਜੀ ਬਾਈ ਜਾਨ ਲੈ ਕੇ ਆਉਣਗੇ। ਹਾਂਜੀ ਸਾਹਿਬ ਜੀ, ਜਾਣਕਾਰੀ ਦਿਓ ਕਿਹੜੇ ਕਿਹੜੇ ਪਲੇਅਰ ਆ ਰਹੇ ਆ ਤੇ ਕਦੋਂ ਤੱਕ ਪਹੁੰਚਣਗੇ?
ਸਭ ਤੋਂ ਪਹਿਲਾਂ ਜੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਜੀ, ਉਹ ਵੀ ਪੰਜਾਬ ਮੇਰਾ ਏ ਤੇ ਇਹ ਵੀ ਪੰਜਾਬ ਮੇਰਾ ਏ, ਵੱਖ ਜਿੰਨੇ ਕੀਤਾ ਏ ਉਹ ਲੱਭੋ ਬੰਦਾ ਕਿਹੜਾ ਏ। ਤੇ
ਬਾਬਾ ਨਜਮੀ ਜੀ ਦੀਆਂ ਸਤਰਾਂ ਨੇ, ਤਾੜੀ ਮਾਰ ਦਿਓ ਜ਼ੋਰ ਦੇ।
ਤੇ ਅਸਲਾਮ ਅਲੈਕਮ ਤੇ ਸਰਦਾਰ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਆਪਣੇ ਪਲੇਅਰ ਪਾਕਿਸਤਾਨ ਤੋਂ ਟੌਪ ਦੇ ਪਲੇਅਰ ਆ ਰਹੇ ਨੇ, ਜਿਹਦੇ ਵਿੱਚੋਂ ਮੈਂ ਇੱਕ ਦੋ ਦਾ ਨਾਮ ਮੈਂਸ਼ਨ ਕਰ ਦਿੰਦਾ। ਅਰਸਲਾਨ ਵੱਟੂ, ਅਜ਼ੀਮ ਚੱਠੇ ਵਰਗੇ ਵੱਡੇ ਪਲੇਅਰ ਆਏ ਨੇ ਤੇ ਮਜ਼ਾ ਆਏਗਾ ਕੱਲ੍ਹ ਨੂੰ ਗਰਾਊਂਡ ਦੇ ਵਿੱਚ।
ਆਜੋ ਸਾਰੇ ਹਮ ਹਮਾ ਕੇ ਵੀ। ਇਹ ਅਜੇ ਮੈਨੂੰ ਪਤਾ ਹੈ ਸੱਪ ਪੂਰੇ ਆਪਾਂ ਕੱਢੇ ਨਹੀਂ ਅਜੇ, ਇਹ ਕੱਲ੍ਹ ਆਉਣਗੇ ਜਦੋਂ ਫਿਰ ਸਾਰੀਆਂ ਚੀਜ਼ਾਂ, ਕਿਉਂਕਿ ਜਦੋਂ ਆਪਾਂ ਸਿਨੇਮੇ 'ਚ ਜਾ ਕੇ ਫਿਲਮ ਵੇਖੀਏ ਸਵਾਦ ਫੇਰ ਆਉਂਦਾ, ਜੇ ਪਹਿਲਾਂ ਸਾਰੇ ਸਟੋਰੀ ਸੁਣਾਤੀ ਫਿਰ ਆਨੰਦ ਵਾਲਾ ਵੱਝਦਾ ਨਹੀਂ। ਆਜੋ ਕੱਲ੍ਹ ਹੁਮ ਹੁਮਾ ਕੇ ਵੇਖਿਓ, ਆਨੰਦ ਵੱਖਰੇ ਹੋਣਗੇ। ਤੇ ਆਪਾਂ ਜਸਵੀਰ ਸਿੰਘ ਜੀ ਵੱਡੇ ਭਰਾ ਜੀ ਦੇ ਕੋਲੋਂ ਜਾਣਕਾਰੀ ਲਵਾਂਗੇ। ਮੈਨੂੰ ਪਤਾ ਲੱਗਾ ਵੀ ਜੱਗਾ ਜੰਡੀਆਂ ਜੀ ਤੇ ਗੁਰਪ੍ਰੀਤ ਜੰਗੀਆਣਾ ਸਤਿਕਾਰ ਦੇ ਯੋਗ ਭਰਾ ਸਾਡੇ, ਉਹ ਵੀ ਆ ਰਹੇ ਨੇ, ਉਹ ਜਾਣਕਾਰੀ ਦਿਓ।
ਹਾਂਜੀ ਹਾਂਜੀ ਵੀਰ ਜੀ, ਜ਼ਰੂਰ ਜ਼ਰੂਰ, ਉਹ ਵੀ ਪਹੁੰਚ ਰਹੇ ਆ। ਉਹ ਦੋਨਾਂ ਵੀਰਾਂ ਦਾ ਬਹੁਤ ਧੰਨਵਾਦ, ਸਾਡੇ ਇੱਕ ਸੱਦੇ ਦੇ ਸਚਨ ਬਾਈ ਦੇ ਕਹਿਣ 'ਤੇ, ਆਪਣਾ ਪੈਨੀ ਬਾਈ ਕਹਿਣ 'ਤੇ ਉਹ ਵੀ ਵੀਰ ਸਾਡੇ 'ਚ ਪਹੁੰਚ ਰਹੇ ਆ। ਉਹਨਾਂ ਵੀਰਾਂ ਦਾ ਬਸ ਬਹੁਤ ਬਹੁਤ ਧੰਨਵਾਦ, ਉਹ ਅੱਜ ਸਾਡੇ ਕੋਲ ਪਹੁੰਚ ਰਹੇ ਆ।
ਹਾਂ, ਉਹ ਅੱਜ ਆ ਜਾਣਗੇ।
ਹਾਂਜੀ
ਤੇ ਪੈਨੀ ਕਵੈਤ, ਪੰਜਾਬ ਸਟੀਲ ਕੰਪਨੀ ਜਿਹੜੀ ਕਵੈਤ ਦੇ ਵਿੱਚ ਬਹੁਤ ਜ਼ਿਆਦਾ ਨਾਮ ਹੈ, ਸਰਜੀਤ ਕਵੈਤ ਵੱਡੇ ਵੀਰ ਜੀ ਤੇ ਉਹਨਾਂ ਦੇ ਛੋਟੇ ਬ੍ਰਦਰ ਪੈਨੀ ਕਵੈਤ।
ਤੁਸੀਂ ਹਾਂਜੀ
ਵੀਰ ਜੀ ਦਿਓ ਜਾਣਕਾਰੀ, ਟੀਮ ਤੁਹਾਡੀ ਪਹੁੰਚੀ ਆ ਤੇ ਕਿਹੜੇ ਕਿਹੜੇ ਪਲੇਅਰ ਤੁਹਾਡੇ ਨਾਲ ਆਏ ਨੇ, ਸਭ ਤੋਂ ਪਹਿਲਾਂ ਉਹਨਾਂ ਬਾਰੇ ਜਾਣਕਾਰੀ ਦਿਓ। ਕੋਈ ਪੰਜਾਬ ਤੋਂ ਵੀ ਸੱਦੇ ਆ ਪਲੇਅਰ ਤੁਸੀਂ ਨਾਲ?
ਹਾਂਜੀ, ਪੰਜਾਬ ਤੋਂ ਵੀ ਆ ਰਹੇ, ਸ਼ੰਕਰ ਸੰਧਵਾਂ ਆ ਰਿਹਾ, ਗੱਜਣ ਡੇਰਾ ਬਾਬਾ ਨਾਨਕ, ਗਗਨ ਸੂਰੇ ਵਾਲੀ ਆ ਅਤੇ ਸੀਪਾ ਥਾਂਦੇ ਵਾਲੀ ਆ।
ਸਿੱਪਾ ਥਾਂ ਦੇ ਵਾਲੀ ਆ, ਸਾਰੇ ਇੰਟਰਨੈਸ਼ਨਲ ਪਲੇਅਰ ਨੇ ਤੇ
ਜੀ, ਅਤੇ ਸੱਤੂ ਵੀਰ ਵੀ ਆਪਣੇ ਨਾਲ ਖੇਡੇਗਾ ਸ਼ੇਰਪੁਰ
ਠੀਕ ਠੀਕ ਪਲੇਅਰ ਮਤਲਬ ਸਾਰੇ ਚੋਟੀ ਦੇ ਆ ਰਹੇ ਆ।
ਅਤੇ ਕਾਲਾ ਧਨੌਰੀ ਵਾਲਾ।
ਦਰਸ਼ਕ ਵੀਰਿਓ, ਇਹ ਇੰਟਰਨੈਸ਼ਨਲ kabaddi ਕੱਪ ਆ ਤੇ ਬਾਕੀ ਮੈਂ ਪਹਿਲਾਂ ਵੀ ਜਦੋਂ ਜਸਵੀਰ ਸਿੰਘ ਵੀਰ ਜੀ ਨਾਲ ਗੱਲ ਕੀਤੀ ਨਾ, ਤੇ ਉਹਨਾਂ ਨੇ ਕਿਹਾ ਵੀ ਮੁੱਲ ਮੋੜਾਂਗੇ, ਮੁੱਲ ਮੋੜਨਗੇ, ਕਿਉਂਕਿ ਸਾਥ ਤੁਹਾਡਾ ਚਾਹੀਦਾ ਆਪਾਂ ਨੂੰ। ਤੁਸੀਂ ਆਓਗੇ ਤੇ ਸਾਡਾ ਜਿਹੜਾ ਮੇਲਾ ਇਹ ਦੂਣਾ ਤੀਣਾ ਹੋ ਜਾਣਾ, ਕਿਉਂਕਿ ਅਸਲ ਦੇ ਵਿੱਚ ਇਹ ਮੇਲਾ ਤੁਹਾਡਾ ਆ, ਤੁਹਾਡੇ ਕਰਕੇ ਇਹ ਮੇਲਾ ਜਿਹੜਾ ਆ ਅੰਬਰਾਂ ਤੱਕ ਜਾਣਾ, ਇਹ ਤੁਹਾਂ ਲੈ ਕੇ ਜਾਣਾ। ਸਾਰੇ ਸਹਿਯੋਗ ਕਰੋ, ਕਿਉਂਕਿ ਜਦੋਂ ਭਰਾ ਇੱਕ ਵੱਡਾ ਹੰਭਲਾ ਮਾਰਿਆ ਭਰਾਵਾਂ ਨੇ ਰਲ ਮਿਲ ਕੇ ਇੱਕ ਵਧੀਆ ਪਿਆਰ ਤੇ ਸਤਿਕਾਰ ਦੇ ਨਾਲ ਇੱਕ ਦੂਜੇ ਦੇ ਨਾਲ ਭਾਈਚਾਰਕ ਸਾਂਝ ਦੇ ਨਾਲ, ਕਿਉਂਕਿ ਇੱਥੇ ਇੱਕ ਚੀਜ਼ ਵੇਖਣ ਨੂੰ ਮਿਲੀ ਇਸ ਟੂਰਨਾਮੈਂਟ ਦੇ ਵਿੱਚ, ਭਾਰਤ ਪਾਕਿਸਤਾਨ ਜਿਹੜਾ ਆਪਾਂ ਵੇਖਦੇ ਹਾਂ ਕਿ ਜਿਹੜੇ ਇੱਕ ਮੀਡੀਆ ਆ ਉਹ ਥੋੜ੍ਹਾ ਵੱਖਰੇ ਤਰੀਕੇ ਨਾਲ ਪੇਸ਼ ਕਰਦੀ ਆ, ਪਰ ਇੱਥੇ ਇੱਕ ਤੁਹਾਨੂੰ ਵੇਖਣ ਨੂੰ ਮਿਲੂਗੀ ਸਾਂਝ, ਕਿਉਂਕਿ ਇੱਥੇ ਦਰਸ਼ਕ ਵੀ ਮੈਂ ਵੇਖਿਆ ਪਾਕਿਸਤਾਨੀ ਭਰਾ ਆਪਣੇ ਪਰਲੇ ਬੰਨੇ ਵੀ ਖੜ੍ਹੇ ਹੈ, ਉਹਨਾਂ ਨੇ ਵੀ ਇਸੇ ਮੇਲੇ ਦੀਆਂ ਰੌਣਕਾਂ ਵਧਾਉਣੀਆਂ, ਟੀਮ ਵੀ ਆ ਰਹੀ ਹੈ। ਇਹ ਚੀਜ਼ ਵੇਖਣ ਵਾਲੀ ਹੋਣੀ ਹੈ ਕਿ ਆਪਸੀ ਸਾਂਝ ਜਿਹੜੀ ਇੱਥੇ ਤੁਹਾਨੂੰ ਵੇਖਣ ਨੂੰ ਮਿਲੂਗੀ ਇਹ, ਕਿਉਂਕਿ ਇਹ ਚੀਜ਼ਾਂ ਵੇਖਣ ਵਾਲੀਆਂ ਤੇ ਆਪਾਂ ਜਾ ਕੇ ਉੱਥੇ ਦੱਸਣ ਵਾਲੇ ਬਣਾਂਗੇ ਇਹ ਵਾਕਿਆ ਜਿੱਦਾਂ ਵੀਰ ਜੀ ਨੇ ਦੱਸਿਆ, ਲਹਿੰਦਾ ਪੰਜਾਬ ਵੀ ਮੇਰਾ ਤੇ ਚੜ੍ਹਦਾ ਪੰਜਾਬ ਵੀ ਮੇਰਾ, ਇਹ ਕਿਉਂਕਿ ਆਪਸੀ ਭਾਈਚਾਰਕ ਸਾਂਝ ਇਹ ਇੱਕ ਵੱਖਰਾ ਸੰਦੇਸ਼ ਹੋਊਗਾ ਇਸ ਮੇਲੇ ਦਾ। ਹਾਂਜੀ ਵੀਰ ਜੀ, ਜਾਂਦੇ ਜਾਂਦੇ ਆਪਾਂ ਕੋਈ ਜਾਣਕਾਰੀ ਦੇਣੀ ਚਾਹੁੰਦੇ ਹੋਈਏ?
ਹਾਂਜੀ, ਦਰਸ਼ਕ ਵੀਰਾਂ ਵਾਸਤੇ ਇੱਕ ਜਾਣਕਾਰੀ ਜਿਹੜੀ ਆ ਵੀ ਟਰਾਂਸਪੋਰਟ ਦੀ, ਟਰਾਂਸਪੋਰਟ ਦੀ ਮੈਂ ਆਲਰੇਡੀ ਵੀਡੀਓ ਅਪਲੋਡ ਕੀਤੀ ਹੋਈ ਆ, ਕਿੱਥੋਂ ਕਿੱਥੋਂ ਬੱਸਾਂ ਚੱਲਣੀਆਂ। ਉਹ 8:30 ਵਜੇ ਬੱਸ ਉਹ ਸਟਾਪ 'ਤੇ ਪਹੁੰਚ ਜਾਣੀ ਆ ਅਤੇ 9 ਵਜੇ ਉੱਥੋਂ ਚੱਲਣੀ ਆ ਅਤੇ ਉਹ ਤੁਹਾਨੂੰ ਇਹ ਗਰਾਊਂਡ 'ਤੇ ਲੈ ਕੇ ਆਊਗੀ। ਬਾਕੀ ਫੈਮਿਲੀ ਬਾਰੇ ਅਸੀਂ ਜਿਹੜਾ ਬਹੁਤ ਵਧੀਆ ਅਰੇਂਜਮੈਂਟ ਕੀਤਾ ਵਾ। ਫੈਮਿਲੀ ਦੀ ਸਿਟਿੰਗ ਅਸੀਂ ਸਟੇਜ 'ਤੇ ਰੱਖੀ ਹੋਈ ਆ, 100 ਕੁਰਸੀ ਲਾਈ ਹੋਈ ਆ। ਸਾਰੀ ਫੈਮਿਲੀ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਪਹੁੰਚੋ, ਕਿਉਂਕਿ ਸਿਕਿਉਰਿਟੀ ਦਾ ਅਸੀਂ ਖਾਸ ਪ੍ਰਬੰਧ ਕੀਤਾ ਹੋਇਆ, ਜਿਸ ਕਰਕੇ ਫੈਮਿਲੀ ਨੂੰ ਜਿਹੜੀ ਬੇਨਤੀ ਆ ਕਿ ਤੁਸੀਂ ਵੱਧ ਚੜ੍ਹ ਕੇ ਪਹੁੰਚੋ ਅਤੇ ਮੇਲੇ ਦੀ ਰੌਣਕ ਨੂੰ ਵਧਾਓ। ਅਖੀਰ 'ਚ ਫੇਰ ਮੈਂ ਤੁਹਾਡਾ ਸਾਰਿਆਂ ਦਾ, ਜੋ ਇੰਡੀਆ ਤੋਂ ਪਹੁੰਚੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਤੁਹਾਨੂੰ ਕੁਝ ਲਫ਼ਜ਼ 77 ਬਾਈ ਵੀ ਕਹਿਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਜਿੱਦਾਂ ਸੁਖਰਾਜ ਵੀਰ ਨੇ ਦੱਸਿਆ ਨਾ ਵੀ ਪਿੱਛੇ ਰਹਿ ਕੇ ਕੰਮ ਕਰਨ ਵਾਲੇ, ਜਿੱਦਾਂ ਇਹ ਸਾਡੇ ਵੀਰ ਜੀ ਨੇ 77 ਵਾਲੇ, ਸਚਿਨ ਵੀਰ ਹੈ, ਜਿਵੇਂ ਮਤਲਬ ਕਿ ਪਿਛਾਂਹ ਰਹਿ ਕੇ ਕੰਮ ਕਰਨਾ ਇੱਕ ਵੱਡੀ ਗੱਲ ਹੁੰਦੀ ਹੈ ਵੀ ਨਾਲ ਹੱਲਾਸ਼ੇਰੀ ਦੇ ਕੇ ਤੋਰਨਾ। ਹਾਂਜੀ ਵੀਰ ਜੀ, ਤੁਸੀਂ ਵੀ ਜ਼ਰੂਰ ਸਾਂਝੀ ਕਰਿਓ, ਤੁਹਾਡਾ ਵੱਡਾ ਸਹਿਯੋਗ, ਵੱਡਾ ਰੋਲ ਹੈ ਇਸ ਵੱਡੇ ਖੇਡ ਮੇਲੇ 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਪਹਿਲਾਂ ਸਾਰਿਆਂ ਨੂੰ ਆਪਣੇ ਲੋਕਲ ਟੀਮਾਂ ਜਿਹੜੀਆਂ ਵੀਰ ਜੀ, ਬੜੇ ਅਸੀਂ 16 17 ਤੋਂ ਜਿਹੜੀਆਂ ਲੋਕਲ ਟੀਮਾਂ ਆਪਣੀਆਂ ਤਿਆਰ ਕਰਦੇ, ਦੋ ਟੀਮਾਂ ਜਿਹੜੀਆਂ ਇੱਥੇ ਲੋਕਲ ਖੇਡਦੀਆਂ, ਜਿਹੜੇ 20-25 ਬੰਦੇ ਤੇ ਹਰ ਵਾਰੀ ਪ੍ਰਦਰਸ਼ਨ ਕਰਦੇ ਆ। ਇਸ ਵਾਰੀ ਜਿਹੜਾ ਇਹ ਕਿ ਇੰਟਰਨੈਸ਼ਨਲ ਟੀਮਾਂ ਜਿਹੜੀਆਂ ਬਹਿਰੀਨ ਦੇ ਲੋਕਲ ਪਲੇਅਰ ਆ ਜਿਹੜੇ, ਉਹ ਇੰਟਰਨੈਸ਼ਨਲ ਖੇਡਣਗੇ ਤੇ ਸਾਨੂੰ ਬੜਾ ਚਾਅ ਇਸ ਗੱਲ ਦਾ ਤੇ ਉਤਸ਼ਾਹ ਵੀ ਬਹੁਤ ਆ ਵੀ ਜਿਹੜੇ ਬਹਿਰੀਨ ਦੇ ਵਿੱਚ ਜਿਹੜੇ ਬੰਦੇ ਕੰਮ ਕਰਦੇ ਸੀ ਬੰਦੇ ਜਿਹੜੇ, ਉਹ ਇਸ ਟਾਈਮ ਪਰਫੋਰਮੈਂਸ ਕਰਨਗੇ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ। ਤੇ ਸਾਨੂੰ ਅੱਗੇ ਵੀ ਜਿਵੇਂ ਸੱਦੇ ਸਾਨੂੰ ਆ ਰਹੇ ਆ ਬਾਹਰ ਹੋਰ ਵੀ, ਤੇ ਇਹਨਾਂ ਦੇ ਵੀ ਜਿਹੜੇ ਕੰਮ ਕਰਨ ਵਾਲੇ ਬੰਦਿਆਂ ਦੇ ਲਈ ਇਹ ਬਹੁਤ ਵੱਡੀ ਗੱਲ ਆ ਕਿ ਜਿਹੜੀਆਂ ਦੂਸਰੀਆਂ ਕੰਟਰੀਆਂ ਦੇ ਵਿੱਚ ਅਸੀਂ ਪੰਜਾਬ ਛੱਡ ਕੇ ਬਹਿਰੀਨ ਆ ਕੇ ਇੱਥੇ ਕੰਮਾਂ ਧੰਦਿਆਂ ਦੇ ਵਿੱਚ ਬੈਠੇ ਆ ਕੇ ਪਲੇਅਰ ਵੀ ਜਿਹੜੇ ਕੰਮ ਕਰਦੇ ਕੰਮਾਂ ਧੰਦਿਆਂ ਲਈ, ਤੇ ਉਹਨਾਂ ਨੂੰ ਅੱਗੋਂ ਜਦੋਂ ਸੱਦੇ ਆਉਣਗੇ ਹੋਰ ਕੰਟਰੀਆਂ ਦੇ ਵਿੱਚ, ਯੂਰਪ ਦੇ ਵਿੱਚ ਵੀ ਸਾਡੇ ਆਲਰੇਡੀ ਸੱਦਾ ਸਾਨੂੰ ਆਇਆ। ਫਿਰ ਪੈਨੀ ਭਰਾ ਸਾਡੇ ਨੇ ਕਿਹਾ ਕਿ ਅਸੀਂ ਕੁਵੈਤ ਦੇ ਵਿੱਚ ਇਹਨਾਂ ਵੱਲੋਂ ਵੀ ਸਾਨੂੰ ਅੱਗੇ ਜਿਹੜਾ ਸੱਦਾ ਆ ਰਿਹਾ ਹੈ, ਅੱਗੇ ਵੀ ਇਹ ਵੀ ਉੱਥੇ ਮੈਚ ਕਰਾ ਰਹੇ ਨੇ ਸੇਮ ਹੀ। ਤੇ ਬਹੁਤ ਵੱਡੀ ਵੱਡੀ ਗੱਲ ਆ, ਸਾਡੇ ਲਈ ਵੀ ਬਹੁਤ ਵੱਡੀ ਮਾਣ ਦੀ ਗੱਲ ਆ ਤੇ ਸਾਡੇ ਪਲੇਅਰਾਂ ਲਈ ਵੀ ਬਹੁਤ ਵੱਡੀ ਗੱਲ ਆ। ਤੇ ਜਿਹੜੇ ਇੱਥੋਂ ਛੋਟੇ ਲੈਵਲ ਤੋਂ ਤਰੱਕੀਆਂ ਕਰਕੇ ਤੇ ਹੋ ਸਕਦਾ ਕੱਲ੍ਹ ਨੂੰ ਇੰਟਰਨੈਸ਼ਨਲ ਪਲੇਅਰ ਬਣਨਗੇ ਇਹ ਜਿਹੜੇ ਬੰਦੇ।
ਬਿਲਕੁਲ, ਮਤਲਬ ਇਹ ਇੱਕ ਵੱਖਰੀ ਇੱਕ ਉਹ ਪੌੜੀ ਬਣੂਗੀ ਜਿਹੜੀਆਂ ਪਲੇਅਰਾਂ ਨੂੰ, ਕਮੈਂਟੇਟਰਾਂ ਨੂੰ ਇੱਕ ਵੱਡਾ ਮੁਕਾਮ ਦੇਣ ਦੇ ਵਿੱਚ ਸਹਿਯੋਗ ਕਰੂਗੀ।
ਹਾਂਜੀ, ਵੱਡਾ ਮੁਕਾਮ ਦੇਣਗੇ। ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਜਿਹੜੇ ਕਿਸੇ ਕਾਰਨਾਂ ਕਰਕੇ, ਜਿਵੇਂ ਸਾਨੂੰ ਸ਼ੌਂਕ ਸੀਗਾ kabaddi ਦਾ, ਅਸੀਂ ਉਹਨਾਂ ਵੇਲਿਆਂ 'ਚ ਆਏ ਹਾਂ ਜਦੋਂ kabaddi ਖੇਡਣ ਦੇ ਟਾਈਮ 'ਤੇ ਆਪਦਾ ਜਿਹੜੇ ਕੰਮ ਧੰਦੇ ਲਈ ਇੱਥੇ ਆਏ। ਚਲੋ ਅਸੀਂ ਅੱਗੇ ਗਾਂਹ ਸਾਰੇ ਸਟੈਬਲਿਸ਼ ਹੋਏ ਬੰਦੇ ਜਿੰਨੇ ਵੀ ਹੈ, ਫਿਰ ਅਸੀਂ ਇੱਕ ਦੂਜੇ ਨਾਲ ਮਿਲ ਕੇ ਹਿੰਮਤ ਮਾਰੀ ਤੇ ਬੰਦਿਆਂ ਨੇ ਜਿਹੜੇ ਖੇਡਣ ਦਾ ਸ਼ੌਂਕ ਰੱਖਦੇ ਆ ਬੰਦੇ, ਤੇ ਉਹ ਉਹਨਾਂ ਨਾਲ ਉਪਰਾਲਾ ਕਰਕੇ ਤੇ ਅਸੀਂ ਗਰਾਊਂਡਾਂ ਤੱਕ ਬੰਦਿਆਂ ਨੂੰ ਲੈ ਕੇ ਆ ਰਹੇ ਹਾਂ। ਤੇ ਜਿਹੜੇ ਇਹੋ ਜਿਹੇ ਪਲੇਅਰ ਤੁਸੀਂ ਕੱਲ੍ਹ ਨੂੰ ਦੇਖੋਗੇ ਜਿਨ੍ਹਾਂ ਦੀ ਅਸੀਂ ਵੀ ਮੰਨਦੇ ਹਾਂ, ਤੇ ਜਿਹੜੇ ਵੱਡੇ ਸਾਡੇ ਜਿਵੇਂ ਕੋਚ, ਰੈਫਰੀ ਜਿੰਨੇ ਵੀ ਹੈਗੇ, ਜਿਵੇਂ ਸਨੀ ਆਪਣਾ ਸਨੀ, ਤੇ ਅਸੀਂ ਜਿਹੜੇ ਮਿਲ ਕੇ ਟੀਮਾਂ ਤਿਆਰ ਕਰ ਰਹੇ ਹਾਂ ਬੜੇ ਚਿਰ ਤੋਂ, 4-5 ਸਾਲ ਤੋਂ, ਤੇ ਉਹ ਉਹਨਾਂ ਦੀ ਕਦਰ ਪਈ ਨਹੀਂ। ਜਿਹੜੇ ਜੇ ਸ਼ਾਇਦ ਉਹਨਾਂ ਦੀ ਕਦਰ ਉੱਥੇ ਪੈਂਦੀ ਇੰਡੀਆ, ਤੇ ਉਹ ਹੋ ਸਕਦਾ ਸੀਗਾ ਅੱਜ ਉਹ ਅਮਰੀਕਾ, ਕੈਨੇਡਾ ਖੇਡਦੇ ਉਹ ਬੰਦੇ।
ਤੇ ਸਾਡੀ ਕੋਸ਼ਿਸ਼ ਇਹ ਆ ਕਿ ਉਹਨਾਂ ਪਲੇਅਰਾਂ ਨੂੰ ਵੀ ਤੇ ਜਿਹੜੇ ਨਵੇਂ ਵੀ ਜਿਹੜੇ ਆਉਂਦੇ, ਜਿਹੜੇ ਬੰਦੇ ਉੱਥੇ ਨਹੀਂ ਸੀ ਕੁਛ ਕਰ ਸਕਦੇ, ਇੱਥੇ ਰੋਜੀ ਰੋਟੀ ਲਈ ਬੰਦੇ ਆਏ ਤੇ ਇੱਥੋਂ ਸਟੈਬਲਿਸ਼ ਹੋ ਕੇ ਤੇ ਉਹ ਇੰਟਰਨੈਸ਼ਨਲ ਪਲੇਅਰ ਬਣਨਗੇ। ਔਰ ਸੈਕੰਡ ਵੱਡੀ ਗੱਲ ਇਹ ਆ ਜੀ, ਇੱਥੇ ਜਿਹੜੇ ਲੋਕਲ ਪਲੇਅਰਾਂ ਦੀ ਆਪਾਂ ਗੱਲ ਕਰੀਏ ਤੇ ਡਰੱਗ ਫ੍ਰੀ ਆ kabaddi, ਇੱਥੇ ਮਿਲਦਾ ਵੀ ਨਹੀਂ ਤੇ ਸਾਡੀ ਕੋਸ਼ਿਸ਼ ਵੀ ਇਹੀ ਆ ਕਿ ਬਿਨਾਂ ਡਰੱਗ ਤੋਂ ਜਿਹੜੀ kabaddi ਖੇਡੀ ਜਾਵੇ ਤੇ ਖੇਡੀ ਵੀ ਜਾਵੇ।
ਇਹ ਸਭ ਤੋਂ ਵਧੀਆ ਗੱਲ ਕਿ ਵੀ ਜੇ ਕਿਤੇ ਡਰੱਗ ਰਹਿਤ ਇਹ ਜਿਹੜੀ ਚੀਜ਼ ਹੋ ਜਾਵੇ ਤੇ ਫਿਰ ਤੇ ਬਹੁਤ ਕਮਾਲ ਦੀ ਗੱਲ ਆ।
ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਕੀ ਦਰਸ਼ਕਾਂ ਨੂੰ ਬੇਨਤੀ ਹੈ ਵੀ ਕੱਲ੍ਹ ਆ ਜਾਓ, 16 ਦਸੰਬਰ ਦਿਨ ਗਲਫ ਏਅਰ ਕਲੱਬ, ਚੇਤਾ ਰੱਖਿਓ।
ਇੱਧਰ ਆਪਣੇ ਭਾਜੀ ਹੁਣੀ ਆਏ ਆਪਣੇ ਇੱਥੋਂ ਹੀ, ਗੱਲ ਕਰ।
ਹਾਂ, ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ ਸੰਧੂ, ਪਿੰਡ ਸਰੀਂ ਤੋਂ ਹਰਦੀਪ ਸਿੰਘ ਦੇ ਸੱਦੇ ਤੇ kabaddi ਟੂਰਨਾਮੈਂਟ ਦੇਖਣ ਲਈ ਸਪੈਸ਼ਲ ਆਇਆ ਹਾਂ। ਮੈਂ 35 ਸਾਲ ਬਾਅਦ ਬਹਿਰੀਨ ਦੇ ਵਿੱਚ ਆਇਆ। ਮੈਂ ਸੰਨ 77 ਤੋਂ ਲੈ ਕੇ 87 ਤੱਕ ਇੱਥੇ ਰਿਹਾ ਸੀ। ਅਸੀਂ ਹਾਕੀ ਕਲੱਬ ਬਣਾਈ ਸੀ ਇੱਥੇ ਉਸ ਟਾਈਮ ਦੇ ਵਿੱਚ, ਔਰ ਕੱਚੀ ਗਰਾਊਂਡ 'ਚ ਖੇਡਦੇ ਹੁੰਦੇ ਸੀ।
ਜੀ।
ਅਵਾਲੀ ਜਾ ਕੇ ਸਾਡੇ 707 ਸਾਈਡ ਮੈਚ ਹੁੰਦੇ ਸੀ ਤੇ ਅਸੀਂ ਉਸ ਟਾਈਮ ਦੇ ਵੀ ਬੜੀ ਜਾਂ ਸਾਨੂੰ ਵੀ ਸ਼ੌਂਕ ਸੀ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ kabaddi ਟੂਰਨਾਮੈਂਟ ਲਈ ਸੱਦਾ ਦਿੱਤਾ ਤੇ ਮੈਂ ਆ ਕੇ ਹੌਸਲਾ ਅਫਜ਼ਾਈ ਕਰਦੇ ਹਾਂ ਸਾਰੇ ਪ੍ਰਬੰਧਕਾਂ ਦਾ ਵੀ ਤੇ ਸਾਰੇ ਆਉਣ ਵਾਲੇ ਸੱਜਣਾਂ ਨੂੰ ਵੀ ਮੁਬਾਰਕਾਂ ਦਿੰਦਾ, ਵੱਧ ਤੋਂ ਵੱਧ ਚੜ੍ਹ ਕੇ ਆ ਕੇ ਟੂਰਨਾਮੈਂਟ ਦੇ ਵਿੱਚ ਆਪਣਾ ਯੋਗਦਾਨ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਦਰਸ਼ਕ ਵੀ ਦੂਰੋਂ ਦੂਰੋਂ ਆ ਰਹੇ ਨੇ। ਹਾਂਜੀ ਜਸਵੀਰ ਸਿੰਘ ਜੀ, ਆਪਾਂ ਜਾਂਦੇ ਜਾਂਦੇ ਕੋਈ ਲਾਸਟ ਦੇ ਵਿੱਚ ਜਾਣਕਾਰੀ।
ਹਾਂਜੀ, ਲਾਸਟ 'ਚ ਮੈਂ ਇੱਕ ਇਨਫੋਰਮੇਸ਼ਨ ਹੋਰ ਦੇਣਾ ਚਾਹੁੰਦਾ ਵੀ ਜਿਹੜੇ ਸਾਡੇ ਬੈਕ ਬੋਨ ਸਪੋਰਟਰ ਆ, ਖਾਸ ਕਰਕੇ USA ਤੋਂ ਸਤਿੰਦਰ ਜੋਹਲ, ਉਹ ਸਾਡੇ ਨਾਲ ਆਲਰੇਡੀ ਲਾਈਵ ਆ, ਤੇ ਜੱਗਾ ਜੰਡੀਆਂ ਵਾਲਾ ਵੀਰ ਉਹ ਵੀ ਸਾਡੇ ਨਾਲ ਲਾਈਵ ਆ, ਤੇ ਹੋਰ ਵੀ ਜੋ ਸਾਡੇ ਵੀਰ ਜਿਹੜੇ ਪਹੁੰਚ ਰਹੇ ਆ, ਇਹਨਾਂ ਸਾਰੇ ਵੀਰਾਂ ਦਾ, ਜੱਗਾ ਜੰਡੀਆਂ ਵਾਲੇ ਦਾ, ਤੇ ਦੋ ਲਫ਼ਜ਼ ਤੁਹਾਨੂੰ ਉਹ ਸ਼ਾਇਦ ਸਪੀਕਰ ਤੇ ਆਉਣ, ਇਸ ਵੇਲੇ ਲਾਈਵ ਨੇ, ਤੁਹਾਨੂੰ ਕਹਿਣਗੇ। ਹਾਂਜੀ ਜੱਗੇ ਵੀਰੇ, ਦੱਸੋ ਆਪਣੀ ਰਾਏ।
ਹਾਂਜੀ, ਸਤਿ ਸ਼੍ਰੀ ਅਕਾਲ ਕੋਚ ਸਾਹਿਬ।
ਹਾਂਜੀ ਹਾਂਜੀ ਬਾਈ, ਪਹੁੰਚ ਰਹੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਤੁਹਾਡਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਮੇਰੇ ਸੋਹਣੇ ਵੀਰ, ਆ ਜਾਓ।
ਨਹੀਂ ਨਹੀਂ ਨਹੀਂ, ਪਹੁੰਚ ਰਹੇ ਆ ਬਾਈ ਜੀ, ਪਹੁੰਚ ਰਹੇ ਆ, ਪਹੁੰਚ ਰਹੇ ਆ ਭਰਾਵਾਂ ਦੇ ਸੱਦੇ ਤੇ।
ਹਾਂਜੀ, ਜੱਗਾ ਜੰਡਿਆਂ ਜੀ ਕੋਚ ਸਾਹਿਬ ਸਾਡੇ ਨਾਲ ਸੀ ਤੇ ਆ ਜਾਂਦੇ ਆ ਤੇ ਫਿਰ ਆਪਾਂ ਫਿਰ ਇੱਕ ਵਾਰੀ ਰੂਬਰੂ ਕਰਾਵਾਂਗੇ ਇਹਨਾਂ ਨੂੰ ਤੇ ਉਹ ਵੀ ਇੱਕ ਆਪਾਂ ਛੋਟੀ ਜਿਹੀ ਇੰਟਰਵਿਊ ਕਰਾਂਗੇ ਉਹਨਾਂ ਦੇ ਨਾਲ। ਜਾਂਦੇ ਜਾਂਦੇ ਆਪਾਂ ਜ਼ਰੂਰ ਇਹ ਦੱਸੀਏ ਵੀ ਲੰਗਰ ਦਾ ਪੁਖਤਾ ਪ੍ਰਬੰਧ ਕੀਤੇ ਗਏ ਨੇ ਦਰਸ਼ਕਾਂ ਦੇ ਵਾਸਤੇ, ਸੰਗਤ ਦੇ ਵਾਸਤੇ।
ਹਾਂਜੀ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਲੰਗਰ, ਪਾਣੀ, ਚਾਹ ਦਾ ਇੰਤਜ਼ਾਮ, ਲੰਗਰ ਦਾ ਇੰਤਜ਼ਾਮ ਆ, ਪਾਣੀ ਦਾ ਇੰਤਜ਼ਾਮ, ਨਾਲ ਨਾਲ ਜਲੇਬੀਆਂ ਦਾ ਵੀ ਇੰਤਜ਼ਾਮ ਆ। ਉਹ ਸਾਡਾ ਵੀਰ ਜਿਹੜਾ ਅਸੀਂ ਅੱਗੇ ਲਾਇਆ ਹੋਇਆ ਹਰਪਾਲ ਸਿੰਘ ਸਾਡੇ ਨਾਲ ਖਲੋਤਾ, ਤੁਸੀਂ ਇਹਨਾਂ ਨੂੰ ਪੁੱਛ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਇਹ ਵੀਰ ਜੀ ਨੂੰ ਮੈਂ ਮਿਲਿਆ ਤੇ ਬੜੀ ਸੇਵਾ ਵਾਲੀ ਰੂਹ ਆ, ਬੜੀ ਬਿਰਤੀ ਵਾਲੀ ਰੂਹ ਆ। ਵੀਰ ਜੀ, ਇੱਕ ਵਾਰੀ ਜਾਣਕਾਰੀ ਤੁਸੀਂ ਦਿਓ, ਕਿਉਂਕਿ ਇਹ ਜਿਹੜਾ ਗੁਰੂ ਘਰ ਦਾ ਲੰਗਰ ਹੈ ਨਾ, ਬਾਬੇ ਨਾਨਕ ਜੀ ਨੇ 20 ਰੁਪਈਆਂ ਦਾ ਲਾਇਆ ਸੀ ਤੇ ਸਾਰੇ ਸਿਆਣੇ ਵਿਦਵਾਨ ਕਹਿੰਦੇ ਵੀ ਉਹ ਵਾਕਿਆ 20 ਦੇ ਅਜੇ ਤੱਕ ਵਿਆਜ ਹੀ ਜਿਹੜਾ ਵਿਆਜ ਹੀ ਆਪਾਂ ਸਿੱਖ ਕੌਮ ਖਾ ਰਹੇ ਹਾਂ, ਤੇ ਇਹਦੇ ਵਿੱਚ ਪੰਜਾਬੀਆਂ ਦੇ ਖੂਨ ਦੇ ਵਿੱਚ ਹੀ ਆ ਵੀ ਹਰ ਥਾਂ 'ਤੇ ਲੰਗਰ। ਤੇ ਕੱਲ੍ਹ ਦੀ ਸੇਵਾ ਤੁਹਾਡੇ ਲੰਗਰ ਦੀ ਤੁਹਾਡੀ ਲੱਗੀ ਆ, ਤੁਹਾਡਾ ਧੰਨਵਾਦ। ਤੇ ਦਰਸ਼ਕਾਂ ਨੂੰ ਤੁਸੀਂ ਕੀ ਸੱਦਾ ਦੇਣਾ ਚਾਹੁੰਦੇ ਹੋ?
ਇਹ ਵੀਰ ਜੀ ਸਾਡੇ ਵਾਕਿਆ ਹੀ ਇਹ ਜਿਹੜੀ ਗੱਲ ਆ, ਇਹ ਪੰਜਾਬੀਆਂ ਦੇ ਹਿੱਸੇ ਆਈ ਹੈ। ਜਦੋਂ ਅਸੀਂ ਗੱਲ ਕਰਦੇ ਆ ਨਾ ਲੰਗਰ ਦੀ, ਤੇ ਮੇਰੇ ਕੋਲ ਉਹ ਸ਼ਬਦ ਨਹੀਂ ਹੈਗੇ ਕਿ ਕਿੱਦਾਂ ਵੀਰ ਸਾਡੇ ਵੱਧ ਚੜ੍ਹ ਕੇ ਸੇਵਾਵਾਂ ਕਰਦੇ ਨੇ। ਜੇ ਅਸੀਂ ਇਹ ਲੰਗਰ ਦਾ ਪ੍ਰਬੰਧ ਕੀਤਾ ਤੇ ਅਸੀਂ ਬੜੇ ਨਿਵੇਕਲੇ ਢੰਗ ਦੇ ਨਾਲ ਐਤਕੀ ਪ੍ਰਬੰਧ ਕੀਤਾ ਕਿ ਰਸਤਾਂ ਬਸਤਾਂ ਲਈਆਂ, ਪੈਸਾ ਕਿਸੇ ਤੋਂ ਨਹੀਂ ਅਸੀਂ ਲਿਆ। ਸਾਰੀ ਲਿਸਟ ਬਣਾ ਕੇ ਸ਼ੇਅਰ ਕਰਤੀ WhatsApp 'ਤੇ ਕਿ ਭਾਜੀ ਆਹ ਵੀਰ ਆਹ ਸੇਵਾ ਲੈ ਰਿਹਾ, ਆਹ ਵੀਰ ਆਹ ਸੇਵਾ ਰਹੇ। ਇੱਥੋਂ ਹੀ ਸਾਡੇ ਸਿੱਧੂ ਵੀਰ ਜੀ ਅਰਫਾ ਤੋਂ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ, ਹਰ ਸਾਲ ਉਹ ਲੰਗਰ ਪਹਿਲਾਂ ਵੀ ਲਾਉਂਦੇ, ਅੱਜ ਵੀ ਉਹਨਾਂ ਨੇ ਸਾਡਾ ਸਹਿਯੋਗ ਕਰਕੇ ਰਲ ਮਿਲ ਕੇ ਅਸੀਂ ਪ੍ਰਸ਼ਾਦੇ ਪਾਣੀ ਦੀ ਸੇਵਾ ਨਿਭਾ ਰਹੇ। ਮਾਲਕ ਦੀ ਕਿਰਪਾ ਨਾਲ ਸੰਗਤ ਅੱਗੇ ਕੋਈ ਵੱਡੀ ਗੱਲ ਨਹੀਂ ਪ੍ਰਸ਼ਾਦਾ ਪਾਣੀ ਬਣਾਉਣਾ, ਪਰ ਜੇ ਸੋਚੀਏ ਤਾਂ ਜ਼ਿੰਮੇਵਾਰੀ ਬੜੀ ਵੱਡੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਅਸੀਂ ਵੀ 3-4 ਦਿਨ ਤੋਂ ਇਸ ਕੰਮ ਦੇ ਵਿੱਚ ਲੱਗੇ ਹਾਂ। ਅੱਜ ਵੀ ਪ੍ਰਬੰਧ ਉੱਥੇ ਸਾਡੇ ਸੇਵਾਦਾਰ ਲੱਗੇ, ਅਸੀਂ ਇੱਥੇ ਗਰਾਊਂਡ ਦੇ ਵਿੱਚ ਆਏ ਹਾਂ। ਅਤੇ ਬਾਕੀ ਸਾਨੂੰ ਵੀ 4-5 ਸਾਲ ਤੋਂ ਇਸ ਅਸੀਂ ਟੂਰਨਾਮੈਂਟ ਦੇ ਨਾਲ ਜੁੜੇ ਹਾਂ ਅਤੇ ਜੋ ਉਤਸ਼ਾਹ ਐਤਕੀ ਦੇਖਣ ਨੂੰ ਮਿਲ ਰਿਹਾ ਨਾ, ਉਹ ਸ਼ਾਇਦ ਸਾਨੂੰ ਕਿਤੇ ਪਹਿਲਾਂ ਨਾ, ਜਦੋਂ ਅਸੀਂ ਆਮ ਯਾਰਾਂ ਦੋਸਤਾਂ ਨਾਲ ਲੋਕਾਂ ਨਾਲ ਵਿਚਰੀਦਾ ਗਰਾਊਂਡ 'ਤੇ ਅਤੇ ਗੱਲਬਾਤ ਕਰੀਦੀ, ਉਹਨਾਂ ਨੂੰ ਪੁੱਛੀਦਾ ਕਿ ਕੀ ਰੁਝਾਨ ਆ, ਉਹ ਕਹਿੰਦੇ ਵੀਰ ਜੀ ਵੈਲਫੇਅਰ ਕਲੱਬ ਦੀ ਜਿਹੜੀ ਗੱਲ ਆ ਨਾ, ਉਹ ਪਹਿਲੇ ਨੰਬਰ 'ਤੇ ਆਉਂਦੀ ਆ। ਹਰ ਵਾਰ ਜਿਹੜਾ ਐਤਕੀ ਵੇਂਹਦੇ ਹੀ ਅਸੀਂ ਟੂਰਨਾਮੈਂਟ, ਪਰ ਜਿਹੜਾ ਐਤਕੀ ਆਨੰਦ ਆ ਉਹ ਵੱਖਰਾ ਹੀ ਆ। ਬਾਕੀ ਜੇ ਚੜ੍ਹਦੇ ਲਹਿੰਦੇ ਪੰਜਾਬ ਦੀ ਗੱਲ ਆ ਗਈ ਤੇ ਫਿਰ ਤਾਂ ਤੁਹਾਨੂੰ ਪਤਾ ਗੱਲਾਂ ਹੀ ਗਾਂਹ ਹੋ ਜਾਂਦੀਆਂ ਜੀ।
ਫਿਰ ਤੇ ਕਮਾਲ ਹੋਇਆ ਨੀ, ਸਹੀ ਗੱਲ ਆ।
ਤੇ ਹੁੰਮ ਹੁਮਾ ਕੇ ਪਹੁੰਚੋ, ਹਰ ਵੀਰ ਨੂੰ ਪ੍ਰਸ਼ਾਦਾ ਮਿਲੇਗਾ, ਪਾਣੀ ਦਾ ਫੁੱਲ ਪ੍ਰਬੰਧ ਆ, ਜਲੇਬੀਆਂ ਦਾ ਖਾਸ ਕਰਕੇ ਕੱਲ੍ਹ ਹੀ ਵੀਰ ਨੇ ਸੇਵਾ ਲਈ, ਅਸੀਂ ਕੋਈ ਅਫਵਾਹ ਨਹੀਂ ਉਡਾਉਂਦੇ ਜਲੇਬੀਆਂ ਦੀ। ਕੱਲ੍ਹ ਸਾਡੇ ਨਾਲ ਵੀਰ ਨਾਲ ਗੱਲ ਹੋਈ, ਉਹ ਕਹਿੰਦਾ ਵੀਰ ਜੀ ਜਲੇਬੀਆਂ ਲੰਗਰ ਲਾਇਆ ਸੀ, ਵੀਰ ਜੀ ਅਸੀਂ ਆਹ ਲੰਗਰ ਲਾ ਰਹੇ ਹਾਂ, ਚਾਹ ਪਾਣੀ ਦਾ ਪ੍ਰਬੰਧ ਆ, ਪ੍ਰਸ਼ਾਦੇ ਦਾ ਪ੍ਰਬੰਧ ਆ, ਪਾਣੀ ਦਾ ਪ੍ਰਬੰਧ। ਕਹਿੰਦਾ ਵੀਰ ਜੀ ਜਲੇਬੀਆਂ ਦੀ ਸੇਵਾ ਮੇਰੇ ਹਿੱਸੇ ਪਾ ਦਿਓ। ਉਹ ਵੀਰ ਨੇ ਕੱਲ੍ਹ ਹੀ ਅਸੀਂ ਰਾਤ ਹੀ ਔਡਰ ਦਿੱਤਾ ਅਤੇ ਉਹਨੇ ਸੇਵਾ ਇਕੱਲੇ ਵੀਰ ਨੇ ਜਲੇਬੀਆਂ ਦੀ ਲੈ ਲਈ। ਜਲੇਬੀਆਂ ਵੀ ਫੁੱਲ ਵਰਤਣਗੀਆਂ, ਹਰ ਚੀਜ਼ ਦਾ ਤੁਹਾਨੂੰ ਆਨੰਦ ਜਿਹੜਾ ਵਾ ਵੇਖਣ ਨੂੰ ਮਿਲੇਗਾ। ਪ੍ਰਸ਼ਾਦਾ ਛਕੋ ਅਤੇ ਆਪਣਾ ਬੈਠੋ, ਆਨੰਦ ਮਾਣੋ kabaddi. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ। ਭਲਵਾਨ ਆਏ ਨੇ ਜਿਹੜੇ ਪਲੇਅਰ ਭਾਰਤ ਪੰਜਾਬ ਤੋਂ ਜਿਹੜੇ ਪਹੁੰਚੇ ਨੇ, ਉਹਨਾਂ ਦੇ ਵਿੱਚੋਂ ਜਿਹੜੇ ਜਿਹੜੇ ਪਹੁੰਚੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਾਡੇ ਨਾਲ ਸੱਤੂ ਵਰਿਆਂ ਵਾਲਾ ਮੁੰਡੇ ਦਾ ਕੱਦ ਕਾਠ ਵੇਖ ਕੇ ਪਤਾ ਲੱਗਦਾ ਵੀ ਮਾਪਿਆਂ ਰੀਝ ਨਾਲ ਪਾਲਿਆ। ਹਾਂਜੀ ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਹਿਰੀਨ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਏ ਹੋ?
ਪਹਿਲੀ ਵਾਰੀ ਆਏ।
ਤੇ ਹੋਰ ਕਿਹ ਕੰਟਰੀ 'ਚ?
ਨਹੀਂ, ਹੋਰ ਕਿਤੇ ਨਹੀਂ।
ਵਾਹ, ਪਹਿਲੀ ਵਾਰ ਆਇਆ ਮੁੰਡਾ ਇਹ। ਮੈਂ ਅਕਸਰ ਪੰਜਾਬ 'ਚ ਖੇਡਦਾ ਵੇਖਿਆ, ਬਹੁਤ ਟੌਪ ਕਲਾਸ ਆ। ਤੇ ਇੱਕ ਗੱਲ ਹੈਗੀ ਆ ਭਲਵਾਨਾ, ਜਿਹੜਾ ਬੰਦਾ ਬਹਿਰੀਨ ਖੇਡ ਜਾਂਦਾ ਜਾਂ ਬੋਲ ਜਾਂਦਾ ਨਾ, ਬਾਬੇ ਦੀ ਕਿਰਪਾ ਹੀ ਹੋ ਜਾਂਦੀ ਉੱਤੇ। ਤੇ ਪੈਨੀ ਵੀਰ ਹੋਣਾ ਦੇ ਸੱਦੇ ਤੇ ਭਰਾ ਸਾਡਾ ਆਇਆ, ਬਹੁਤ ਧੰਨਵਾਦ। ਇੱਕ ਵਾਰੀ ਜਾਣਕਾਰੀ ਕਰ ਸਾਂਝੀ ਵੀ ਕਿੰਨਾ ਚਿਰ ਤੈਨੂੰ ਖੇਡਦਿਆਂ ਹੋ ਗਿਆ ਤੇ ਕਿਹੜੀ ਟੀਮ ਵੱਲੋਂ ਅੱਜ ਖੇਡਣਾ ਕੱਲ੍ਹ?
ਮੈਨੂੰ ਬਈ ਮੈਂ 2018 'ਚ ਲੱਗਾ ਸੀ ਖੇਡਣ ਅਤੇ ਮੈਨੂੰ ਬਾਈ ਸਣੀ ਉਹਨਾਂ ਨੇ ਸੱਦਿਆ ਸੀ।
ਸਨੀ ਢਿੱਲੋਂ, ਬਹੁਤ ਧੰਨਵਾਦ।
ਹਾਂਜੀ ਬਾਈ।
ਤੇ ਨਾਲ ਸਾਡੇ ਅਰਸਲਾਨ ਵੱਟੂ ਜੀ, ਲਹਿੰਦੇ ਪੰਜਾਬ ਤੋਂ। ਅਸਲਾਮ ਅਲੈਕਮ ਜੀ।
ਜੀ ਵਾਲੇਕੁਮ ਸਲਾਮ, ਸਤਿ ਸ਼੍ਰੀ ਅਕਾਲ ਭਾਈ, ਕਿੱਦਾਂ?
ਵਧੀਆ, ਸਿਹਤਾਂ ਕਾਇਮ ਨੇ?
ਹਾਂਜੀ, ਕਾਇਮ ਆ ਪੂਰੇ, ਕੋਈ ਚੱਕਰ ਨਹੀਂ।
ਬਾਕੀ ਅਸਲ ਪੰਜਾਬ ਜਿਹੜਾ ਸਾਡਾ ਪੰਜਾਬ ਵਾਲਿਆਂ ਬਾਕੀ ਚੜ੍ਹਦੀ ਕਲਾ ਆ।
<laughs> ਆਏ ਤਾਂ ਹੈ।
ਅੱਛਾ ਭਲਵਾਨ ਜੀ, ਇਹ ਬਹਿਰੀਨ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਖੇਡੇ ਹੋ?
ਨਹੀਂ, ਮੈਂ ਪਹਿਲੇ ਵੀ ਆਇਆ, ਪਹਿਲੇ ਵੀ ਖੇਡ ਗਿਆ, ਪਿਛਲੇ ਸਾਲ ਵੀ ਖੇਡ ਗਿਆ।
ਪਹਿਲਾਂ ਵੀ ਖੇਡੇ ਹੋ ਤੁਸੀਂ? ਹਾਂ, ਤੇ ਵਧੀਆ ਮਾਨ ਸਤਿਕਾਰ ਮਿਲਦਾ ਨਾ ਭਰਾਵਾਂ ਦਾ ਨਾ, ਬਹੁਤ ਪਿਆਰ ਦਿੰਦੇ ਆ।
ਨਹੀਂ ਵਧੀਆ, ਬਹੁਤ ਪਿਆਰ ਦਿੰਦੇ ਬਹਿਰੀਨ ਵਾਲੇ। ਮੈਂ ਪਹਿਲੇ ਵੀ ਖੇਡ ਕੇ ਗਿਆ, ਬਹੁਤ ਵਧੀਆ ਲੱਗਾ। ਐਤਕੀ ਆਪਾਂ ਫਿਰ ਆ ਗਏ ਹਾਂ।
ਹਾਂ,
ਬਾਕੀ ਕੋਈ ਨਹੀਂ, ਉਹ ਵੀ ਪੰਜਾਬ ਆਪਣਾ, ਇਹ ਵੀ ਪੰਜਾਬ ਆਪਣਾ, ਦੋਨੇ ਟੀਮਾਂ ਆਪਣੀਆਂ, ਜ਼ੋਰ ਮਾਰਾਂਗੇ, ਬਾਕੀ ਜੋ ਰੱਬ ਨੂੰ ਮਨਜ਼ੂਰ ਹੋਇਆ।
ਇਹ ਵੀ ਆਪਣਾ ਜੋ ਰੱਬ ਨੂੰ। ਤੇ ਨਾਲ ਕੌਣ ਕੌਣ ਭਲਵਾਨ ਕਿਹੜਾ ਕਿਹੜਾ ਆਇਆ ਜੀ?
ਬਾਕੀ ਆਪਣੇ ਆਇਆ ਮੁੰਡਾ ਅਜ਼ੀਮ ਚੱਠਾ ਮੁੰਡਾ, ਇੰਗਲੈਂਡ ਖੇਡ ਗਿਆ ਹੁਣੀ।
ਜੀ, ਹਾਂਜੀ ਹਾਂਜੀ
ਬਾਕੀ ਆਸਾਨ ਵੱਟੂ ਆ, ਮੁਦੱਸਰ ਮੱਛੋ ਆ, ਫੈਸਲ ਵੱਟੂ ਆ, ਅਤੀਕ ਪਾਵਾ, ਸੁਲੇਮਾਨ ਆ, ਆਪਣੇ ਵਧੀਆ ਮੁੰਡੇ ਲੈ ਕੇ ਆਏ।
ਹਾਂਜੀ, ਮਤਲਬ ਸਾਰੇ ਪਲੇਅਰ ਵਰਲਡ ਲੈਵਲ ਦੇ ਪਲੇਅਰ ਨੇ।
ਹਾਂ, ਸਾਰੇ ਵਧੀਆ ਮੁੰਡੇ ਲੈ ਕੇ, ਹਾਂ, ਵਰਲਡ ਲੈਵਲ 'ਤੇ ਲੈ ਕੇ।
ਤੇ ਦਰਸ਼ਕੋ ਆ ਜਾਓ, ਕੱਲ੍ਹ ਫਿਰ ਤੁਹਾਨੂੰ ਮਿਲਾਉਂਦੇ ਹਾਂ ਬਸ ਵੱਡੇ ਇੰਟਰਨੈਸ਼ਨਲ kabaddi ਕੱਪ ਦੇ ਨਾਲ। ਸਾਰੇ ਜੁੜਿਓ ਜਿਹੜੇ ਤੇ ਇੱਥੇ ਪਹੁੰਚ ਸਕਦੇ ਆ। ਗਲਫ ਏਅਰ ਕਲੱਬ ਇਹ ਸਲਮਾਬਾਦ ਜਿਹੜਾ ਗਰਾਊਂਡ ਦਾ ਵੈਨਿਊ ਤੁਹਾਨੂੰ ਦੱਸਿਆ ਹੈ, ਇਹ ਆਪਾਂ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹ ਜ਼ਰੂਰ ਆਪਾਂ ਗਰਾਊਂਡ ਦਾ ਵੈਨਿਊ ਦੇ ਦਾਂਗੇ। ਤੇ ਜਿਹੜੇ ਵੀਰ ਲਾਈਵ ਜਿਹੜੇ ਇੱਥੇ ਨਹੀਂ ਆ ਸਕਦੇ, ਉਹ ਲਾਈਵ ਵੇਖਿਓ kabaddi.tv ਤੇ। ਮੇਲਾ ਚੋਟੀ ਦਾ ਹੋਣਾ ਹੈ। ਜਿੱਦਾਂ ਵੀਰ ਜੀ ਉਹਨਾਂ ਨੇ ਦੱਸਿਆ ਨਾ ਕਿ ਇੱਕ ਵੱਖਰਾ ਜਿਹਾ ਹਰੇਕ ਕੋਲੋਂ ਆਪਾਂ ਰਿਵਿਊ ਲੈਂਦੇ ਹਾਂ, ਤੇ ਇਸ ਮੇਲੇ ਦਾ ਰਿਵਿਊ ਜਿਹੜਾ ਸਾਰਿਆਂ ਕੋਲ ਇਹੀ ਵੇਖਣ ਨੂੰ ਮਿਲਿਆ ਹੈ ਵੀ ਇਹ ਟੌਪ ਕਲਾਸ ਹੋਣਾ ਜਿਹੜਾ ਗਲਫ ਏਅਰ ਕਲੱਬ ਦੇ ਵਿੱਚ ਇੰਟਰਨੈਸ਼ਨਲ kabaddi ਕੱਪ ਹੋਣਾ ਹੈ। ਆਜੋ ਸਾਰੇ ਜਾਣੇ ਮਿਲਦੇ ਹਾਂ ਕੱਲ੍ਹ 16 ਦਸੰਬਰ, ਕੱਲ੍ਹ ਸਵੇਰੇ 9 ਵਜੇ ਤੱਕ ਬਹਿਰੀਨ ਦੇ ਟਾਈਮ ਪਹੁੰਚ ਜਾਇਓ, ਵੱਡਾ ਖੇਡ ਮੇਲਾ ਵੇਖਣ ਨੂੰ ਮਿਲੇਗਾ ਜੀ।